ਪਿਛਲੇ ਸਮੇਂ ਦੇ ਵਿੱਚ ਅਮਰੀਕਾ ਦੇ ਵਿੱਚੋਂ ਜਿਹੜੀਆਂ ਕਾਰਵਾਈਆਂ ਹੋਈਆਂ, ਉਹ ਸ਼ਾਇਦ ਸੋਸ਼ਲ ਮੀਡੀਆ ਦਾ ਹੀ ਇੱਕ ਉੱਥੇ ਰੂਪ ਜਿਹੜਾ ਵੇਖਣ ਨੂੰ ਮਿਲਿਆ। ਜਦੋਂ ਬਾਰਡਰ ਦੇ ਉੱਪਰ ਅਵੈਧ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲਾ ਹੋਇਆ ਤਾਂ ਉੱਥੇ ਪੱਟਾਂ ਦੇ ਉੱਪਰ ਥਾਪੀਆਂ ਮਾਰੀਆਂ ਜਾਂਦੀਆਂ ਨੇ। ਸ਼ਾਇਦ ਇਦਾਂ ਦੀਆਂ ਚੀਜ਼ਾਂ ਉੱਧਰਲੀ ਸਰਕਾਰ ਦੇ ਵੱਲੋਂ ਵੇਖੀਆਂ ਵਿਚਾਰੀਆਂ ਗਈਆਂ। ਉਹਨਾਂ ਲੋਕਾਂ ਨੂੰ ਤੁਹਾਡਾ ਕੀ ਸੁਨੇਹਾ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮਤਲਬ ਥਾਪੀ ਮਾਰ ਕੇ ਕੀ ਸਿੱਧ ਕਰਨਾ ਚਾਹੁੰਦੇ? ਲੋਕ ਤਾਂ ਯਾਰ ਤੁਹਾਡੇ ਸਾਹਮਣੇ ਰਾਤ ਨੂੰ ਭੁੱਖੇ ਸੌਂਦੇ ਆ, ਤੁਸੀਂ ਥਾਪੀਆਂ ਮਾਰਦੇ ਹੋ। ਲਾਹਨਤ ਆ ਯਾਰ ਐਸੀ ਥਾਪੀ ਦੇ ਉੱਤੇ, ਲਾਹਨਤ ਤਾਂ ਮਤਲਬ ਐਸੇ ਮਤਲਬ ਆਪਣੇ ਆਪ ਨੂੰ ਅਮੀਰ ਸਿੱਧ ਕਰਨ ਦੇ ਉੱਤੇ। ਐਜੂਕੇਸ਼ਨ ਨੂੰ ਤਰਸਣ ਵਾਲੇ ਕਿੰਨੇ ਆ, ਰੁਜ਼ਗਾਰ ਨੂੰ ਤਰਸਣ ਵਾਲੇ ਕਿੰਨੇ ਆ, ਕਿੰਨੀ ਜ਼ਿਆਦਾ ਮਹਿੰਗਾਈ, ਅੱਜ ਲੋਕ ਮਤਲਬ ਮੁੱਢਲੀਆਂ ਲੋੜਾਂ ਨੂੰ ਤਰਸ ਰਹੇ ਆ ਤੇ ਅਸੀਂ ਥਾਪੀਆਂ ਮਾਰਦੇ ਆ ਤੇ ਦੂਜੇ ਪਾਸੇ ਅਸੀਂ ਇੰਨੇ ਵੱਡੇ ਵੱਡੇ ਖਰਚੇ ਕਰਕੇ ਆਪਣੇ ਆਪ ਨੂੰ ਅਮੀਰ ਸਿੱਧ ਕਰਨਾ ਚਾਹੁੰਦੇ ਆ। ਇਹ ਅਮੀਰੀ ਜਿਹੜੀ ਹੈ ਦਿਲ ਦੀ ਅਮੀਰੀ ਹੋਇਆ ਕਰਦੀ ਹੈ। ਇਸ ਦੇ ਬੜੇ ਖਤਰਨਾਕ ਸਿੱਟੇ ਜਿਹੜੇ ਹੈਗੇ ਸਾਡੇ ਸਾਹਮਣੇ ਆ ਰਹੇ ਹੈ ਤੇ ਆਉਣ ਵਾਲੇ ਸਮੇਂ 'ਚ ਇਹ ਸਾਡੇ ਲਈ ਕਿੰਨਾ ਨੁਕਸਾਨ ਕਰ ਸਕਦਾ ਜੇ ਅਸੀਂ ਇਹਦੇ ਪ੍ਰਤੀ ਇਸ ਨੂੰ ਸਾਵਧਾਨੀ ਦੇ ਨਾਲ ਨਹੀਂ ਵਰਤਿਆ। ਸੋਸ਼ਲ ਮੀਡੀਆ ਤੇ ਉਸ ਚੀਜ਼ ਦੀ ਇੰਪੋਰਟੈਂਸ ਦਰਸਾਈ ਜਾਣੀ ਚਾਹੀਦੀ ਹੈ ਕਿ ਜਿਸ ਦੇ ਨਾਲ ਸਾਡੇ ਅੰਦਰ ਮਾਨਵਤਾਵਾਦ, ਸਾਡੇ ਅੰਦਰ ਦੇਸ਼ ਦਾ ਦੇਸ਼ ਭਗਤੀ, ਪ੍ਰਭੂ ਭਗਤੀ, ਇਨਸਾਨੀਅਤ, ਆਪਸੀ ਮੇਲ ਮਿਲਾਪ ਦਾ ਇਹ ਜਜ਼ਬਾ ਪੈਦਾ ਹੋਵੇ, ਇਨਸਾਨੀਅਤ ਸਟਰੋਂਗ ਹੋਵੇ ਤੇ ਅਸੀਂ ਇੱਕ ਦੂਜੇ ਦਾ ਦਰਦ ਸਮਝ ਸਕੀਏ। ਜਦੋਂ ਇਹ ਚੀਜ਼ਾਂ ਸਾਡੇ ਸਾਹਮਣੇ ਪੇਸ਼ ਕੀਤੀਆਂ ਜਾਣਗੀਆਂ, ਉਹ ਦਿਨ ਦੂਰ ਨਹੀਂ ਹੈਗੇ ਜਿੱਦਣ ਸੋਸ਼ਲ ਮੀਡੀਆ ਇੱਕ ਵੱਡਾ ਰੈਵੋਲੂਸ਼ਨ ਲਿਆਊਗਾ ਸਾਡੇ ਵਿਅਕਤੀਗਤ ਜੀਵਨ ਨੂੰ, ਸਾਡੀਆਂ ਆਪਸ ਦੇ ਵਿੱਚ ਪਰਿਵਾਰ ਦੇ ਪ੍ਰਤੀ ਜਿਹੜੀਆਂ ਬੌਂਡਿੰਗ ਸਟਰੋਂਗ ਬਣਾਉਣ ਦੇ ਲਈ, ਸਮਾਜ ਦੇ ਨਾਲ ਬੌਂਡਿੰਗ ਸਟਰੋਂਗ ਬਣਾਉਣ ਦੇ ਲਈ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Hamdard TV। ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਬਹੁਤ ਵੱਡੇ ਪ੍ਰਭਾਵ ਪਿਛਲੇ ਦਿਨਾਂ ਦੇ ਵਿੱਚ ਹਾਂ ਪੱਖੀ ਪੈਣ ਦੀਆਂ ਗੱਲਾਂ ਸ਼ੁਰੂ ਹੋਈਆਂ, ਹੁਣ ਤਾਂ ਟੈਕਨੋਲੋਜੀ ਦੇ ਵਿੱਚ, ਤਕਨੀਕੀ ਯੁੱਗ ਦੇ ਵਿੱਚ AI ਦਾ ਤਮਾਮ ਜਿਹੜਾ ਕਹਿ ਲਈਏ ਕਿ ਵਿਸਥਾਰ ਹੋ ਰਿਹਾ ਤੇ ਉਸ ਵਿਸਥਾਰ ਦੇ ਵਿੱਚੋਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਵਾਰ ਫਿਰ ਵੱਡਾ ਸਵਾਲ ਖੜ੍ਹਾ ਹੁੰਦਾ ਦਿਖਾਈ ਦੇ ਰਿਹਾ ਹੈ। ਸੋਸ਼ਲ ਮੀਡੀਆ ਹਾਂ ਪੱਖੀ ਸੀ, ਹੈ ਤੇ ਹੋ ਸਕਦਾ ਹੈ, ਸੋਸ਼ਲ ਮੀਡੀਆ ਨਾ ਪੱਖੀ ਵੀ ਸੀ, ਹੈ ਤੇ ਹੋ ਸਕਦਾ ਹੈ। ਇਹ ਦੋਵੇਂ ਗੱਲਾਂ ਜਿਹੜੀਆਂ ਨੇ ਇਕਸਾਰਤਾ ਦੇ ਵਿੱਚ ਜੇਕਰ ਇਸ ਨੂੰ ਮੁਲਾਂਕਣ ਦੇ ਰੂਪ ਦੇ ਵਿੱਚ ਲਈਏ ਤਾਂ ਬਹੁਤ ਸਾਰੇ ਬੁਰੇ ਪ੍ਰਭਾਵ ਜਿਹੜੇ ਨੇ ਇਸ ਵਕਤ ਹਾਂ ਪੱਖੀ ਗੱਲਾਂ ਨੂੰ ਦੱਬਦੇ ਤੇ ਦਬਾਉਂਦੇ ਨਜ਼ਰ ਆ ਰਹੇ ਨੇ। ਇਹ ਮੈਂ ਕਿਉਂ ਗੱਲ ਕਰ ਰਿਹਾ? ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਇੱਕ ਸ਼ੋਅ ਦੇ ਵਿੱਚ ਕੁਝ ਕੁ ਅਜਿਹੀਆਂ ਗੱਲਾਂ ਬੋਲੀਆਂ ਗਈਆਂ ਜਿਹੜੀਆਂ ਕਿ ਆਪਾਂ ਆਪਣੇ ਜ਼ਿਹਨ ਦੇ ਵਿੱਚ ਕੱਲਿਆਂ ਦੇ ਨਾਲ ਵੀ ਸੋਚਣ ਵਿਚਾਰਨ ਦੇ ਵਿੱਚ ਕਿਤੇ ਨਾ ਕਿਤੇ ਗੁਰੇਜ਼ ਕਰਦੇ ਹਾਂ। ਉਹ ਗੱਲਾਂ ਹੋਈਆਂ ਜੀ, ਇੱਕ ਸ਼ੋਅ ਚੱਲਦਾ ਤੇ ਉਸ ਦੇ ਵਿੱਚ ਇਸ ਤਰੀਕੇ ਦੇ ਨਾਲ ਵਾਰਤਾਲਾਪ ਕੀਤੀ ਗਈ ਜਾਂ ਫਿਰ ਉਸ ਦੇ ਵਿੱਚ ਪਹੁੰਚਿਆ ਹੋਇਆ ਇੱਕ ਅਜਿਹਾ ਸ਼ਖਸ ਜਿਹਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਸਨਮਾਨਿਤ ਕੀਤਾ ਜਾਂਦਾ ਹੋਵੇ ਕਿ ਭਾਈ ਤੁਹਾਡੇ ਵੱਲੋਂ ਬਹੁਤ ਚੰਗੇ ਸੁਨੇਹੇ ਲੋਕਾਂ ਨੂੰ ਦਿੱਤੇ ਜਾਂਦੇ ਨੇ, ਪ੍ਰਭਾਵਿਤ ਕੀਤਾ ਜਾਂਦਾ, ਉਹਦੇ ਵੱਲੋਂ ਕੁਝ ਕੁ ਸ਼ਬਦਾਵਲੀ ਬੋਲੀ ਗਈ। ਹੁਣ ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਦੇ ਲਈ ਇਸ ਖਾਸ ਵਿਸ਼ੇ ਦੇ ਉੱਪਰ ਮੇਰੇ ਨਾਲ ਭਾਈ ਸ਼ਮਸ਼ੇਰ ਸਿੰਘ ਨੇ ਪ੍ਰਭ ਆਸਰਾ ਸੰਸਥਾ ਤੋਂ, ਤੇ ਉਹਨਾਂ ਦਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਬਾਅਦ ਦੇ ਵਿੱਚ ਤਮਾਮ ਚੀਜ਼ਾਂ ਜਿਹੜੀਆਂ ਨੇ ਇਸ ਦੇ ਉੱਪਰ ਮੁਲਾਂਕਣ ਕਰਨ ਦੀ ਤੇ ਇਸ ਦੇ ਉੱਪਰ ਜਾਣਕਾਰੀਆਂ ਲੈਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸ਼ਮਸ਼ੇਰ ਜੀ, ਜਿਵੇਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਮੈਂ ਭੂਮਿਕਾ ਦੇ ਵਿੱਚ, ਸੋਸ਼ਲ ਮੀਡੀਆ ਬਹੁਤ ਵੱਡੇ ਪੱਧਰ ਦੇ ਉੱਪਰ ਕਹਿੰਦੇ ਹਾਂ ਪੱਖੀ ਸੁਨੇਹੇ ਦੇਣ ਨੂੰ, ਹਾਂ ਪੱਖੀ ਗੱਲਾਂ ਲੋਕਾਂ ਤੱਕ ਪਹੁੰਚਾਉਣ ਨੂੰ ਬਹੁਤ ਵਾਜਬ ਸਿੱਧ ਹੋਇਆ ਸੀ। ਅਸੀਂ ਇੱਥੇ ਕੀਤੀ ਗੱਲ ਮਿੰਟਾਂ ਸਕਿੰਟਾਂ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾ ਸਕਦੇ ਹਾਂ। ਦੂਸਰੇ ਪਾਸੇ ਇਹਦੇ ਪੱਖ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਵਰਸਸ ਵਲਗੈਰਿਟੀ ਹੋ ਗਿਆ ਹੈ। ਇਹ ਸ਼ਬਦ ਮੈਂ ਤਾਂ ਕਰਕੇ ਵਰਤ ਰਿਹਾ ਕਿਉਂਕਿ ਸੋਸ਼ਲ ਮੀਡੀਆ ਤੇ ਜਿੱਥੇ ਸਾਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਮਿਲਦਾ ਹੈ, ਉੱਥੇ ਹੀ ਇਹਦੀ ਦੁਰਵਰਤੋਂ ਬਹੁਤ ਵੱਖਰੇ ਤਰੀਕਿਆਂ ਦੇ ਨਾਲ ਜਾਂ ਫਿਰ ਇਦਾਂ ਦੇ ਤਰੀਕਿਆਂ ਦੇ ਨਾਲ ਕੀਤੀ ਜਾਂਦੀ ਜਿਹੜੀ ਸਾਨੂੰ ਤੰਗ ਪਰੇਸ਼ਾਨ ਵੀ ਕਰਦੀ ਹੈ, ਸੋਚਣ ਲਈ ਮਜਬੂਰ ਕਰਦੀ ਹੈ। ਸਭ ਤੋਂ ਪਹਿਲਾਂ ਤਾਂ ਇਹਦੇ ਉੱਪਰ ਤੁਹਾਡਾ ਪ੍ਰਤੀਕਰਮ ਕੀ ਹੈ ਕਿ ਸੋਸ਼ਲ ਮੀਡੀਆ ਕਿਸ ਤਰੀਕੇ ਜ਼ਿੰਦਗੀ ਦੇ ਵਿੱਚ ਹਾਂ ਪੱਖੀ ਤੇ ਨਾ ਪੱਖੀ ਰਹਿੰਦਾ?
ਦੇਖੋ, ਸੋਸ਼ਲ ਮੀਡੀਆ ਇਹ ਆਪਣੇ ਆਪ ਦੇ ਵਿੱਚ ਇੱਕ ਪਲੇਟਫਾਰਮ ਹੈ। ਇਹ ਨਾ ਚੰਗਾ ਇਹਦੇ ਨਾਲ ਮਾੜਾ ਹੈ। ਜੇਕਰ ਚੰਗਾ ਐਟੀਟਿਊਡ ਸਾਡਾ ਹੋਏਗਾ ਤੇ ਸਾਡੇ ਲਈ ਚੰਗਾ ਹੋਏਗਾ ਜੇਕਰ ਸਾਡਾ ਐਟੀਟਿਊਡ, ਸਾਡੇ ਬਲੀਫ ਜਿਹੜੇ ਹੈਗੇ ਆ ਤੇ ਉਹ ਗਲਤ ਹੋਣਗੇ, ਇਹਦਾ ਰਿਜ਼ਲਟ ਗਲਤ ਹੋਏਗਾ।
ਜੀ।
ਔਰੰਗਜ਼ੇਬ ਦੇ ਹੱਥ ਦੇ ਵਿੱਚ ਤਲਵਾਰ ਸੀ ਤੇ ਉਹੀ ਲੋਹੇ ਦੀ ਬਣੀ ਹੋਈ, ਉਹੀ ਲਾਈਕ ਗੁਰੂ ਗੋਬਿੰਦ ਸਿੰਘ ਦੇ ਹੱਥ ਵਿੱਚ ਸੀ ਤੇ ਉਹ ਜਿਹੜਾ ਸੀ ਮਨੁੱਖੀ ਹੱਕਾਂ ਨੂੰ ਖੋਹ ਰਿਹਾ ਸੀ, ਖਾ ਰਿਹਾ ਸੀ, ਤੇ ਗੁਰੂ ਗੋਬਿੰਦ ਸਿੰਘ ਜਿਹੜੇ ਸੀ ਉਹਦੇ ਨਾਲ ਹੀ ਉਹ ਮਨੁੱਖੀ ਹੱਕਾਂ ਦੇ ਰਖਵਾਲੇ ਬਣ ਕੇ ਸੰਸਾਰ ਦੇ ਵਿੱਚ ਕਹ ਲਓ ਇਨਸਾਨੀਅਤ ਦਾ ਨਾਮੋ ਨਿਸ਼ਾਨ ਜਿਹੜਾ ਮਿਟਦਾ ਜਾ ਰਿਹਾ ਸੀ, ਹਿੰਦੁਸਤਾਨ ਦਾ ਨਾਮੋ ਨਿਸ਼ਾਨ ਮਿਟਦਾ ਜਾ ਰਿਹਾ ਸੀ, ਤੇ ਉਹਦੇ ਰਖਵਾਲੇ ਬਣ ਕੇ ਉਹਨਾਂ ਨੇ ਬਾਕਮਾਲ ਜਿਹੜਾ ਹੈਗਾ ਇਨਸਾਨੀਅਤ ਸਾਡੇ ਅੰਦਰ ਜਿਹੜੀ ਕਮਜ਼ੋਰ ਹੋ ਚੁੱਕਿਆ ਇਨਸਾਨ ਸੀ, ਉਹ ਸਾਡੇ ਅੰਦਰ ਉਹ ਜਜ਼ਬਾ ਭਰ ਦਿੱਤਾ ਕਿ ਅੱਜ ਤੱਕ ਹਿੰਦੁਸਤਾਨ ਜਿਹੜਾ ਹੈਗਾ ਤੇ ਲਾਈਕ ਦੁਨੀਆ ਦੇ ਪਲੇਟਫਾਰਮ ਦੇ ਉੱਤੇ ਹੁਣ ਫੇਰ ਚਮਕ ਰਿਹਾ। ਤੇ ਇਸ ਕਰਕੇ ਜਿਹੜਾ ਲਾਈਕ ਸੋਸ਼ਲ ਮੀਡੀਆ ਹੈਗਾ ਨਾ, ਇਹ ਇੱਕ ਆਪਣੇ ਆਪ ਜਿਵੇਂ ਆਪਾਂ ਗੱਲ ਕਰਦੇ, ਕੋਈ ਵੀ ਚੀਜ਼ ਲੈ ਲਓ ਆਪਾਂ, ਹੈ ਨਾ, ਐਜੂਕੇਸ਼ਨ ਹੈ, ਐਜੂਕੇਸ਼ਨ ਇੱਕ ਨੌਲੇਜ ਹੈ, ਉਹਦੇ ਨਾਲ ਤੁਸੀਂ ਕਿਸੇ ਦਾ ਕੁਝ ਸਵਾਰ ਵੀ ਸਕਦੇ ਆ ਤੇ ਉਹਦੇ ਨਾਲ ਕਿਸੇ ਦਾ ਕੁਝ ਵਿਗਾੜ ਵੀ ਸਕਦੇ ਆ। ਲਾਈਕ ਇੱਕ ਸਿੰਪਲ ਅੱਗ ਹੈਗੀ ਹੈ, ਇੱਕ ਜਿਹੜੀ ਮਤਲਬ ਫਾਇਰ ਹੈ, ਉਹਦੇ ਨਾਲ ਤੁਸੀਂ ਸੈਟੇਲਾਈਟ ਨੂੰ ਸਪੇਸ ਵਿੱਚ ਭੇਜ ਕੇ ਇਨਫੋਰਮੇਸ਼ਨ ਵੀ ਲੈ ਸਕਦੇ ਹੋ ਤੇ ਡਾਕਟਰ ਉਹਦੇ ਨਾਲ ਬੜਾ ਵਧੀਆ ਇੰਸਟਰੂਮੈਂਟ ਨੂੰ ਸਟਰਲਾਈਜ਼ ਕਰਕੇ ਆਪਰੇਟ ਕਰ ਦਿੰਦਾ। ਅਸੀਂ ਖਾਣਾ ਬਣਾ ਬਣਾ ਲੈਂਦੇ ਆ ਉਹਦੇ ਨਾਲ, ਤੇ ਰੇਲ ਗੱਡੀਆਂ ਜਿਹੜੀਆਂ ਅੱਗ ਨਾਲ ਚੱਲਦੀਆਂ ਹੈ ਤੇ ਕੋਈ ਕਿਸੇ ਦਾ ਘਰ ਵੀ ਸੜ ਸਕਦਾ ਹੈ ਅੱਗ ਦੇ ਨਾਲ। ਇਹ ਚੀਜ਼ਾਂ ਚੰਗੀਆਂ ਤੇ ਮਾੜੀਆਂ ਸਾਡੇ ਨਜ਼ਰੀਏ ਦੇ ਉੱਤੇ ਨਿਰਭਰ ਕਰਦੀਆਂ ਹੈ। ਇਸ ਕਰਕੇ ਸਾਨੂੰ ਆਪਣਾ ਨਜ਼ਰੀਆ ਜਿਹੜਾ ਬਣਦਾ ਨਾ, ਸਾਡੇ ਇਮੋਸ਼ਨ ਚੋਂ, ਸਾਡੇ ਇਨਵਾਇਰਨਮੈਂਟ ਚੋਂ, ਸਾਨੂੰ ਉਹ ਇਨਵਾਇਰਨਮੈਂਟ ਬਦਲਣਾ ਪਊਗਾ। ਸੋਸ਼ਲ ਮੀਡੀਆ ਆਪਣੇ ਆਪ ਦੇ ਵਿੱਚ ਨਾ ਚੰਗਾ ਹੈ ਤੇ ਨਾ ਮਾੜਾ ਹੈ। ਇੱਕ ਬਹੁਤ ਵੱਡੀ ਸ਼ਕਤੀ ਹੈ ਜਿਹਦੇ ਨਾਲ ਇਨਸਾਨ ਆਪਣੀ ਸ਼ਕਤੀ ਨੂੰ ਬਹੁਤ ਵਧਾ ਸਕਦਾ ਹੈ ਜਾਂ ਫਿਰ ਆਪਣੇ ਆਪ ਨੂੰ ਖਤਮ ਵੀ ਕਰ ਸਕਦਾ ਹੈ।
ਆਪਾਂ ਅੱਜ ਦੇ ਟਾਈਮ ਦੇ ਵਿੱਚ ਸ਼ਮਸ਼ੇਰ ਜੀ, ਜਦੋਂ ਫੋਨ ਤੋਂ ਥੋੜਾ ਜਿਹਾ ਲਾਂਭੇ ਹੋ ਜਾਂਦੇ ਆ, ਪਾਸੇ ਹੋ ਜਾਂਦੇ, ਭਾਵੇਂ ਚਾਰਜਿੰਗ ਦੇ ਉੱਪਰ ਹੀ ਲੱਗਾ ਹੋਵੇ, ਤਾਂ ਉਸ ਵਕਤ ਇੱਕ ਧੁੜਕੂ ਜਿਹਾ ਰਹਿੰਦਾ ਮਨ ਨੂੰ ਕਿ ਉੱਥੇ ਕੋਈ ਮੈਸੇਜ ਨਾ ਆਇਆ ਹੋਵੇ, ਉੱਥੇ ਕੋਈ ਇਦਾਂ ਦੀ ਚੀਜ਼ ਨਾ ਹੋਈ ਹੋਵੇ। ਮਤਲਬ ਕਹਿਣ ਦਾ ਕਿ ਅਸੀਂ ਡਿਪੈਂਡ ਹੋ ਚੁੱਕੇ ਹਾਂ, ਅਸੀਂ ਫੋਨ ਤੋਂ ਬਿਨਾਂ ਸਭ ਤੋਂ ਪਹਿਲਾਂ ਅੱਖ ਖੁੱਲਣ ਤੋਂ ਪਹਿਲਾਂ ਅਸੀਂ ਇਹੀ ਵੇਖਦੇ ਹਾਂ ਕਿ ਰਾਤੀ ਕੀ ਕੁਝ ਹੋ ਗਿਆ। ਹੁਣ ਜਦੋਂ ਸਾਹਮਣੇ ਪਰੋਸੀਆਂ ਇਦਾਂ ਦੀਆਂ ਚੀਜ਼ਾਂ ਜਾਂਦੀਆਂ ਨੇ, ਜਦੋਂ ਇਸ ਤਰੀਕੇ ਦੇ ਨਾਲ ਕੁਝ ਗੱਲਾਂ ਸਾਡੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਚੀਜ਼ਾਂ ਦੇ ਪ੍ਰਭਾਵ ਵੀ ਸਾਡੇ ਉੱਪਰ ਪੈਂਦੇ ਨੇ, ਕਿਉਂਕਿ ਜਿਵੇਂ ਖੁੱਲ੍ਹ ਮਿਲੀ ਹੋਈ ਹੈ, ਜਿਵੇਂ ਤੁਸੀਂ ਦੱਸਿਆ ਕਿ ਹਾਂ ਪੱਖੀ ਤਾਂ ਹੈ ਹੀ, ਨਾਲ ਦੀ ਨਾਲ ਨਾ ਪੱਖੀ ਵੀ ਹੈ, ਇਹ ਸਾਰੀਆਂ ਚੀਜ਼ਾਂ ਦੇ ਪ੍ਰਭਾਵ ਜਦੋਂ ਸਾਡੇ ਉੱਪਰ ਪੈਂਦੇ ਨੇ ਤਾਂ ਇਹ ਕਿਤੇ ਮੁਸ਼ਕਲ ਨਹੀਂ ਹੋ ਜਾਂਦਾ ਕਿ ਇਹਨੂੰ ਰੋਕੀਏ ਕਿਵੇਂ ਭਈ?
ਦੇਖੋ, ਇਹ ਜਿਹੜੀ ਚੀਜ਼ ਹੈ ਬਹੁਤ ਹੀ ਗੰਭੀਰ, ਅੱਜ ਜਿਹੜਾ ਇੱਕ ਮੁੱਦਾ ਹੈ ਜਿਹੜਾ ਤੁਸੀਂ ਬੜਾ ਇੰਪੋਰਟੈਂਟ, ਕਿਉਂਕਿ ਸਾਨੂੰ ਸ਼ੇਪ ਦੇ ਰਿਹਾ।
ਬਿਲਕੁਲ ਦੇ ਰਿਹਾ ਜੀ।
ਮਾਂ ਦੇ ਪੇਟ ਦੇ ਵਿੱਚੋਂ ਸ਼ੇਪ ਦੇਣੀ ਸ਼ੁਰੂ ਕਰ ਰਿਹਾ।
ਤੇ ਇਸ ਕਰਕੇ ਇਹਦੇ ਉੱਤੇ ਬੜੀ ਗੰਭੀਰਤਾ ਨਾਲ ਵਿਚਾਰ ਕਰਨੀ ਚਾਹੀਦੀ ਹੈ ਤੇ ਇਸ ਦੇ ਬੜੇ ਖਤਰਨਾਕ ਸਿੱਟੇ ਜਿਹੜੇ ਹੈਗੇ ਸਾਡੇ ਸਾਹਮਣੇ ਆ ਰਹੇ ਹੈ ਤੇ ਆਉਣ ਵਾਲੇ ਸਮੇਂ 'ਚ ਇਹ ਸਾਡੇ ਲਈ ਕਿੰਨਾ ਨੁਕਸਾਨ ਕਰ ਸਕਦਾ ਹੈ ਜੇ ਅਸੀਂ ਇਹਦੇ ਪ੍ਰਤੀ ਇਸ ਨੂੰ ਸਾਵਧਾਨੀ ਦੇ ਨਾਲ ਨਹੀਂ ਵਰਤਿਆ। ਸਾਵਧਾਨੀ ਨਾਲ ਵਰਤਣ ਦੇ ਲਈ ਸਾਨੂੰ ਪਾਲਿਸੀਜ਼ ਬਣਾਉਣੀਆਂ ਪੈਣੀਆਂ ਤੇ ਮੈਂ ਕਹ ਲਓ ਦੇਸ਼ ਲੈਵਲ ਤੇ, ਵਰਲਡ ਲੈਵਲ ਤੇ ਰਿਕੁਐਸਟ ਕਰਦਾ, ਜੇ ਤੁਸੀਂ ਇਸ ਦੁਨੀਆ ਨੂੰ ਖੂਬਸੂਰਤ ਬਣਾਉਣਾ ਚਾਹੁੰਦੇ ਹੋ, ਤੁਹਾਨੂੰ ਪਾਲਿਸੀਜ਼ ਬਣਾਉਣੀਆਂ ਪੈਣਗੀਆਂ ਵੀ ਸੋਸ਼ਲ ਮੀਡੀਆ ਦੇ ਉੱਤੇ ਕਿਹੋ ਜੀ ਚੀਜ਼, ਜੇ ਸਾਡੀ ਐਂਟਰਟੇਨਮੈਂਟ ਜਿਹੜੀ ਹੈਗੀ ਹੈ ਨਾ, ਸਾਡਾ ਮਨੋਰੰਜਨ ਗਲਤ ਚੀਜ਼ਾਂ ਨਾਲ ਹੋਣ ਲੱਗ ਗਿਆ, ਮਨ ਗਲਤ ਚੀਜ਼ਾਂ ਨਾਲ ਰੀਝਣ ਲੱਗ ਗਿਆ, ਤੇ ਫਿਰ ਉਹਨੇ ਮਤਲਬ ਫਿਰ ਸਾਡੇ ਅੰਦਰ ਜਿਹੜੀਆਂ ਨਾ ਉਸ ਜਿਹਨੂੰ ਅਸੀਂ ਗਲਤ, ਸਾਡੇ ਬਿਲੀਵਸ ਉਦਾਂ ਦੇ ਬਣ ਜਾਣੇ।
ਜੀ।
ਤੇ ਸਾਨੂੰ ਉਹਦੇ ਕਨਸੀਕੁਐਂਸ ਜਿਹੜੇ ਬਿਲਕੁਲ ਨਹੀਂ ਪਤਾ ਲੱਗਣਾ ਵੀ ਇਹ ਕੀ ਰਿਜ਼ਲਟ ਨਿਕਲੇਗਾ ਇਹਦਾ। ਤੇ ਇਸ ਕਰਕੇ ਸਾਨੂੰ ਪਾਲਿਸੀ ਇਦਾਂ ਦੀਆਂ ਬਣਾਉਣੀ ਚਾਹੀਦੀਆਂ ਹੈਗੀਆਂ ਕਿ ਸੋਸ਼ਲ ਮੀਡੀਆ ਤੇ ਇਹ ਚੀਜ਼ ਚੱਲਣੀ ਚਾਹੀਦੀ ਹੈ, ਐਸਾ ਤੱਕ ਚੀਜ਼ ਨਹੀਂ ਚੱਲਣੀ ਚਾਹੀਦੀ, ਕਿਉਂਕਿ ਹਰ ਇੱਕ ਇਨਸਾਨ ਦੇ ਹੱਥ ਵਿੱਚ ਹੈ ਉਹ, ਉਹਦੀ ਪਾਕਟ ਵਿੱਚ ਹੈ। ਤੇ ਮੈਂ ਤਾਂ ਕਹਾਂ ਨਾ ਵੀ ਇਸ ਤੋਂ ਵੀ ਨੇੜੇ, ਸਭ ਤੋਂ ਨੇੜੇ ਜਿਹੜਾ ਹੈਗਾ ਨਾ ਅੱਜ ਇਨਸਾਨ ਦੇ ਕੋਲ ਮੋਬਾਈਲ ਹੈ। ਉਹ ਕਹਿੰਦਾ ਮਤਲਬ ਕਹਿੰਦਾ ਮੈਂ ਨਾ ਸਭ ਤੋਂ ਬਿਨਾਂ ਰਹਿ ਲੂੰਗਾ, ਜੀਵਨ ਸਾਥੀ ਬਿਨਾਂ ਵੀ ਰਹਿ ਲੂੰਗਾ, ਬੱਚਿਆਂ ਬਿਨਾਂ ਵੀ ਰਹਿ ਲੂੰਗਾ। ਬੱਚੇ ਕਹਿੰਦੇ ਮੈਂ ਪੇਰੈਂਟਸ ਬਿਨਾਂ ਰਹਿ ਲਾਂਗੇ ਅਸੀਂ, ਪਰ ਮੋਬਾਈਲ ਬਿਨਾਂ ਨਹੀਂ ਰਹਿ ਸਕਦੇ। ਤੇ ਜੇਕਰ ਇਹਦੀ ਐਡਿਕਸ਼ਨ ਇੰਨੀ ਹੋ ਚੁੱਕੀ ਹੈ, ਫਿਰ ਇਹਦੇ ਰਾਹੀਂ ਇਹਦੀ ਸੰਗਤ ਕਰ ਰਿਹਾ, ਜਿਹੋ ਜਿਹੀ ਸੰਗਤ ਹੁੰਦੀ ਹੈ ਨਾ, ਉਹ ਉਹਦੀ ਸੰਗਤ ਦੇ ਵਿੱਚੋਂ ਜੋ ਵਿਚਾਰ ਮਿਲਦੇ ਆ, ਉਹ ਵਿਚਾਰ ਜਿਹੜੇ ਆ ਸਾਡੇ ਸੰਸਕਾਰ ਬਣਾਉਂਦੇ ਆ।
ਉਦਾਂ ਦਾ ਪ੍ਰਭਾਵ।
ਇੰਪ੍ਰੈਸ਼ਨ ਹੈ, ਸੰਸਕਾਰ ਹੈ, ਸੰਸਕਾਰਾਂ ਚੋਂ ਸੋਚ ਹੈ। ਸਾਡੇ ਉਹੋ ਜਿਹੇ ਵਿਸ਼ਵਾਸ ਬਣਨੇ ਆ, ਸਾਡੇ ਉਹੋ ਜਿਹੇ ਇਮੋਸ਼ਨਸ ਹੋਣਗੇ, ਸਾਡੇ ਉਹੋ ਜਿਹੀ ਭਾਵਨਾ ਹੋਊਗੀ, ਸਾਡਾ ਦ੍ਰਿਸ਼ਟੀਕੋਣ ਦੁਨੀਆ ਨੂੰ ਦੇਖਣ ਦਾ ਉਦਾਂ ਦਾ ਹੋਊਗਾ। ਤੇ ਜਿਹੋ ਜਿਹਾ ਸਾਡਾ ਦ੍ਰਿਸ਼ਟੀਕੋਣ ਹੋਊਗਾ, ਸਾਡੇ ਥਾਟਸ, ਸਿਚੁਏਸ਼ਨ ਨੂੰ ਮੀਨਿੰਗ ਅਸੀਂ ਉਦਾਂ ਦੇਵਾਂਗੇ। ਨਹੀਂ ਮੇਰੀ ਭੈਣ, ਮੇਰਾ ਭਰਾ, ਨਹੀਂ ਸਾਡਾ ਮੂਲ ਇੱਕ, ਸਭ ਦੇ ਪਿੱਛੇ ਨੂਰ ਇੱਕ। ਜੇ ਸਾਨੂੰ ਇਹ ਚੀਜ਼ਾਂ ਪਰੋਸੀਆਂ ਜਾਣਗੀਆਂ, ਸੰਸਾਰਿਕ ਪਰਿਵਾਰ ਬਣ ਜਾਏਗਾ, ਦੇਸ਼ ਇੱਕ ਪਰਿਵਾਰ ਬਣ ਜਾਏਗਾ ਤੇ ਇਨਸਾਨ ਦੇ ਅੰਦਰ ਗਿਲੇ ਸ਼ਿਕਵੇ ਕਿੰਨੇ ਘਟ ਜਾਣਗੇ, ਦੂਜੇ ਨੂੰ ਨੀਵਾਂ ਦਿਖਾਉਣਾ, ਗਲਤ ਸਾਬਤ ਕਰਨੇ, ਸਾਰੀ ਚੀਜ਼ਾਂ ਸਾਡੇ ਅੰਦਰ ਘਟ ਜਾਣਗੀਆਂ। ਇਨਸਾਨ ਦਾ ਇੰਟੈਲੈਕਟ ਜਿਹੜਾ, ਉਹਦੀ ਕਿੰਨੀ ਗਰੋਥ ਹੋ ਸਕਦੀ ਹੈ, ਵਿਵੇਕ ਦੀ ਕਿੰਨੀ ਗਰੋਥ ਹੋ ਸਕਦੀ ਹੈਗੀ ਹੈ ਤੇ ਜੀਵਨ ਸੁਖੀ ਤੇ ਸਮਾਜ ਖੁਸ਼ਹਾਲ ਬਣ ਸਕਦਾ ਹੈ। ਇਨਵਾਇਰਨਮੈਂਟ ਜਿਹੜਾ ਮੋਬਾਈਲ ਦੁਆਰਾ, ਸੋਸ਼ਲ ਮੀਡੀਆ ਦੁਆਰਾ, ਇਸ ਪਲੇਟਫਾਰਮ ਦੁਆਰਾ ਜੋ ਸਾਨੂੰ ਪਰੋਸਿਆ ਜਾ ਰਿਹਾ ਹੈ, ਤੇ ਉਹ ਜੇ ਉਹ ਤੇ ਡਿਪੈਂਡ ਕਰਦਾ ਹੈ ਵੀ ਆਉਣ ਵਾਲਾ ਸਾਡਾ ਪਲ ਤੇ ਸਾਡਾ ਸਮਾਜ ਕਿੱਦਾਂ ਦਾ ਹੋਏਗਾ, ਉਹ ਉਹੀ ਡਿਸਾਈਡ ਕਰ ਰਿਹਾ ਇਸ ਵੇਲੇ। ਤੇ ਇਸ ਕਰਕੇ ਇਸ ਨੂੰ ਇਹ ਨਹੀਂ ਕਿ ਮਾਂ-ਬਾਪ ਕੋਲ ਟਾਈਮ ਨਹੀਂ ਹੈਗਾ ਜੀ, ਉਹਦੀ ਪਰਵਰਿਸ਼ ਜੇਕਰ ਮਾਂ-ਬਾਪ ਨੇ ਉਹਨੂੰ ਹੈਲਦੀ ਐਨਵਾਇਰਮੈਂਟ 'ਚ ਨਹੀਂ ਕੀਤੀ ਤੇ ਉਹਨੂੰ ਕਹਿੰਦਾ ਵੀ ਨਹੀਂ ਕੋਈ ਗੱਲ ਨਹੀਂ, ਮੇਰੇ ਕੋਲ ਟਾਈਮ ਨਹੀਂ ਹੈਗਾ, ਤੇ ਆਹ ਲੈ ਫੜ ਮੋਬਾਈਲ ਤੇ ਤੂੰ ਉਹਦੇ ਖੇਡ ਲੈ, ਤੇ ਉਸ ਨੇ ਤਾਂ ਹੁਣ ਉਹਨੂੰ ਸ਼ੇਪ ਦੇਣੀ ਸ਼ੁਰੂ ਕਰ ਦੇਣੀ। ਉਹਦੇ ਅੰਦਰ ਜਿਹੜੀ ਚੀਜ਼ ਅੰਦਰ ਜਾ ਰਹੀ ਹੈ, ਜੋ ਦੇਖ ਰਿਹਾ ਨਾ, ਤੇ ਉਹਨੇ ਉਦਾਂ ਦਾ ਬਣਨਾ ਸ਼ੁਰੂ ਹੋ ਜਾਣਾ। ਤੇ ਇਸ ਕਰਕੇ ਐਨਵਾਇਰਮੈਂਟ ਤੇ ਇੱਕ ਪੇੜ ਪੌਦੇ ਨੂੰ ਦੇਖ ਲਓ, ਮੈਂ ਕਿਹਾ ਇੱਧਰੋਂ ਕਿਉਂ ਨਹੀਂ ਗਰੋ ਕਰ ਰਿਹਾ ਇਹ? ਉਹ ਕਹਿੰਦਾ ਇੱਥੇ ਨੂੰ ਐਨਵਾਇਰਮੈਂਟ ਨਹੀਂ ਮਿਲ ਰਿਹਾ। ਮੈਂ ਕੀ ਨਹੀਂ ਐਨਵਾਇਰਮੈਂਟ ਮਿਲ ਰਿਹਾ ਜੋ ਪੌਦੇ ਨੂੰ ਚਾਹੀਦਾ ਹੁੰਦਾ, ਤੇ ਉਧਰ ਉਹਨੂੰ ਧੁੱਪ ਨਹੀਂ ਮਿਲ ਰਹੀ, ਉਹਨੂੰ ਲਾਈਕ ਉਹਨੂੰ ਪ੍ਰੋਪਰ ਹੈ ਨਾ ਜੋ ਚੀਜ਼ ਹੈ ਉਹਨੂੰ ਪਾਣੀ ਨਹੀਂ ਮਿਲਿਆ। ਤੇ ਇਸ ਕਰਕੇ ਉਹ ਭਾਵੇਂ ਸੀਡ ਜਿੰਨਾ ਮਰਜ਼ੀ ਅੱਛਾ ਸੀ, ਪਰ ਜੇ ਵਾਤਾਵਰਨ ਅੱਛਾ ਨਹੀਂ ਮਿਲਿਆ ਨਾ, ਤੇ ਉਹਦਾ ਰਿਜ਼ਲਟ ਜਿਹੜਾ ਹੈਗਾ ਉਹ ਅੱਛਾ ਨਹੀਂ ਹੁੰਦਾ। ਜਿੰਨਾ ਮਰਜ਼ੀ ਬੰਦਾ ਇੰਟੈਲੀਜੈਂਟ ਹੋਵੇ, ਜੇ ਉਹਨੂੰ ਵਾਤਾਵਰਨ ਅੱਛਾ ਨਹੀਂ ਮਿਲਿਆ, ਉਹਦੀ ਪਰਸਨਲ ਲਾਈਫ ਦੇ ਵਿੱਚ, ਉਹਦੀ ਪਰਿਵਾਰਿਕ ਲਾਈਫ ਦੇ ਵਿੱਚ, ਉਹਦੀ ਸਮਾਜਿਕ ਲਾਈਫ ਜਿਹੜੀ ਹੈਗੀ ਆ, ਉਹ ਸਮਾਜ ਦੇ ਵਿੱਚ ਰੋਲ ਜੋ ਕਰੇਗਾ ਉਹ ਸਹੀ ਨਹੀਂ ਕਰ ਸਕਦਾ। ਆਪ ਵੀ ਡਿਸਟਰਬ ਹੋਏਗਾ, ਫੈਮਿਲੀ ਨੂੰ ਵੀ ਡਿਸਟਰਬ ਕਰੂਗਾ, ਜਿਵੇਂ ਐਡਿਕਟਡ ਬੰਦਾ ਕਰਦਾ ਹੁੰਦਾ। ਇਹ ਡਰੱਗ ਦੀ ਐਡਿਕਸ਼ਨ ਤੋਂ ਜ਼ਿਆਦਾ ਵੱਡੀ ਐਡਿਕਸ਼ਨ ਹੋ ਗਈ ਅੱਜ ਸੋਸ਼ਲ ਮੀਡੀਆ ਤੇ ਮੋਬਾਈਲ ਦੀ।
ਜੀ।
ਤੇ ਇਸ ਕਰਕੇ ਉਹਦੀ ਵਿਅਕਤੀਗਤ ਲਾਈਫ, ਪਰਿਵਾਰਿਕ ਲਾਈਫ ਤੇ ਉਹ ਸਮਾਜ ਦੇ ਵਿੱਚ ਡਿਸਟਰਬੈਂਸ ਦਾ ਹੀ ਕਾਰਨ ਬਣਦਾ ਰਹੇਗਾ। ਆਪਣੇ ਲਈ ਵੀ ਉਹਦਾ ਕਾਰਨ ਜਿਹੜਾ ਹੋਊਗਾ ਨਾ, ਉਹ ਖੁਦ ਹੋਏਗਾ, ਪਰ ਉਹ ਕਹੇਗਾ ਨਹੀਂ, ਉਹ ਬਲੇਮ ਕੰਪਲੇਂਟ ਦੂਜਿਆਂ ਨੂੰ ਕਰੇਗਾ। ਤੇ ਬਲੇਮ ਕੰਪਲੇਂਟ ਕੌਣ ਕਰਦੇ ਆ? ਕਮਜ਼ੋਰ ਇਨਸਾਨ। ਕਮਜ਼ੋਰ ਇਨਸਾਨ ਕੌਣ ਹੁੰਦੇ ਆ? ਜਿਨ੍ਹਾਂ ਨੂੰ ਕਮਜ਼ੋਰ ਇਨਵਾਇਰਨਮੈਂਟ ਮਿਲਿਆ ਹੁੰਦਾ। ਇਨਵਾਇਰਨਮੈਂਟ ਜਿਹੜਾ ਹੈਗਾ ਉਹ ਸੋਸ਼ਲ ਮੀਡੀਆ ਦਾ, ਇਹ ਬੰਦੇ ਨੂੰ ਸਟਰੋਂਗ ਬਣਾਉਣ ਵਾਲਾ ਚਾਹੀਦਾ, ਨਾ ਕਿ ਕਮਜ਼ੋਰ ਬਣਾਉਣ ਵਾਲਾ ਚਾਹੀਦਾ।
ਘੁੰਮ ਫਿਰ ਕੇ ਨਾ ਗੱਲ ਉੱਥੇ ਆ ਜਾਂਦੀ ਹੈ, ਜਿਵੇਂ ਤੁਸੀਂ ਗੱਲ ਕੀਤੀ ਹੈ ਸਮਾਜਿਕ ਪੱਧਰ ਦੇ ਉੱਪਰ ਤਾਂ ਆਪਾਂ ਕੁਝ ਤਕਨੀਕਾਂ ਚੇਂਜ ਕਰ ਲਈਏ ਜਾਂ ਫਿਰ ਕੁਝ ਕਾਨੂੰਨ ਇਦਾਂ ਦੇ ਬਣ ਜਾਣ ਸਰਕਾਰ ਪੱਖੋਂ ਦੇਸ਼ ਪ੍ਰਤੀ, ਜਾਂ ਫਿਰ ਕਿਸੇ ਤਰੀਕੇ ਦੇ ਨਾਲ ਇਦਾਂ ਦੀ ਚੀਜ਼ ਨੂੰ ਚੈਨਲਾਈਜ਼ ਕਰਕੇ ਚਲਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਜਿਵੇਂ ਤੁਸੀਂ ਪਰਿਵਾਰ ਦੀ ਗੱਲ ਕੀਤੀ ਹੈ ਕਿ ਬੱਚਾ ਰੋ ਰਿਹਾ ਹੈ, ਮਾਵਾਂ ਵੀ ਅੱਜ ਕੱਲ੍ਹ ਸੌਖਾ ਕੰਮ ਭਾਲਦੀਆਂ ਨੇ ਕਿ ਰੋਟੀ ਨਹੀਂ ਖਾ ਰਿਹਾ ਤੇ ਇਹਨੂੰ ਵੀਡੀਓ ਲਾ ਕੇ ਦੇ ਦਿਓ, ਰੋਟੀ ਨਹੀਂ ਖਾ ਰਿਹਾ ਤੇ ਇਹਨੂੰ ਇਸ ਤਰੀਕੇ ਦੇ ਨਾਲ ਕਿਸੇ ਤਰੀਕੇ ਐਂਟਰਟੇਨਮੈਂਟ ਦਾ ਕੋਈ ਸਾਧਨ ਬਣਾ ਦਿਓ। ਸਭ ਤੋਂ ਵੱਡਾ ਸਾਧਨ ਫਿਰ ਮੋਬਾਈਲ ਹੀ ਹੁੰਦਾ। ਜਦੋਂ ਮੋਬਾਈਲ ਦੇ ਉੱਪਰ ਕਾਰਟੂਨ ਦੇਖਣ ਤੋਂ ਲੈ ਕੇ ਉਸਦੇ ਕੋਲ ਇਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ, ਜਿਵੇਂ ਤੁਸੀਂ ਕਿਹਾ ਕਿ ਮਨ ਦੇ ਉੱਪਰ ਪ੍ਰਭਾਵ ਪੈਂਦਾ, ਉਹ ਸਾਰੀਆਂ ਸਥਿਤੀਆਂ ਫਿਰ ਵੱਡੇ ਹੋ ਕੇ ਵੀ ਉਹ ਜ਼ਿਹਨ ਦੇ ਵਿੱਚ ਉਸੇ ਤਰੀਕੇ ਫਿੱਟ ਹੁੰਦੀਆਂ ਨੇ ਤੇ ਉਹ ਜਿਹੜੇ ਗਲਤ ਹਰਕਤਾਂ, ਗਲਤ ਤਰੀਕੇ ਦੇ ਕੰਮਕਾਜ ਉਹ ਵੀ ਫਿਰ ਕਰਦਾ ਫਿਰ।
ਉਸੇ ਤਰੀਕੇ ਨਾਲ ਹੀ ਹੁੰਦੀਆਂ। ਬਹੁਤ ਪਾਵਰਫੁਲ ਹੋ ਕੇ ਇੱਕ ਬੀਜ ਬੀਜ ਰਿਹਾ ਨਾ, ਉਹਨੂੰ ਇੱਕੋ ਫਲ ਨਹੀਂ ਲੱਗਣਾ, ਇੱਕ ਅੰਬ ਨੂੰ ਇੱਕ ਅੰਬ ਨਹੀਂ ਲੱਗਣਾ, ਉਹਨੇ ਬਹੁਤ ਮਲਟੀਪਲਾਈ ਹੋਇਆ ਨਾ। ਤੇ ਇਸ ਕਰਕੇ ਮਤਲਬ ਇਹ ਚੀਜ਼ ਜਿਹੜੀ ਤੁਸੀਂ ਆਪਾਂ ਵਿਚਾਰ ਰਹੇ ਹਾਂ ਇਸ ਵੇਲੇ ਕਿ ਜੇਕਰ ਇਸ ਨੂੰ ਅਸੀਂ ਮਾਂ ਨੇ ਕਹਿ ਦਿੱਤਾ ਕਿ ਈਜ਼ੀ ਬਹੁਤ ਕਿ ਲਾ ਇਹਨੂੰ ਮੋਬਾਈਲ ਦੇ ਦਈਏ ਤੇ ਮੈਂ ਆਪਣਾ ਕੰਮ ਕਰ ਲਵਾਂ ਤੇ ਬੱਚਾ ਇੱਧਰ ਖੇਡਣ ਲੱਗ ਜਾਊਗਾ। ਜਿਹੜਾ ਇਹ ਅਸੀਂ ਰਸਤਾ ਸਿੱਧਾ ਜਿਹਾ ਬੜਾ ਸੌਖਾ ਜਿਹਾ ਰਸਤਾ ਲੱਭਦੇ ਆ ਨਾ, ਕਈ ਲੋਕ ਪੈਸਾ ਕਮਾਉਣ ਦਾ ਵੀ ਸੌਖਾ ਰਸਤਾ ਲੱਭ ਲੈਂਦੇ, ਪਰ ਉਹ ਕਿੰਨਾ ਡਿਸਟਰਬ ਹੁੰਦੇ। ਤੇ ਇਸ ਕਰਕੇ ਸੌਖਾ ਰਸਤਾ ਲੱਭਣ ਵਾਲੇ ਇਨਸਾਨ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਅਖੀਰ ਤੇ ਫਿਰ ਪਛਤਾਉਂਦੇ ਆ। ਕਦੇ ਵੀ ਸੌਖਾ ਰਸਤਾ ਨਾ ਲੱਭੋ। ਤੁਸੀਂ ਜੋ ਕੁਝ ਵੀ ਕਰ ਰਹੇ ਹੋ ਬੜੇ ਲਾਈਕ ਉਹਨੂੰ ਸੋਚ ਸਮਝ ਕੇ ਕਰਨਾ ਚਾਹੀਦਾ। ਸਾਨੂੰ ਜਿਹੜਾ ਵੀ ਅਸੀਂ ਡਿਸੀਜਨ ਲੈਂਦੇ ਆ, ਉਹ ਡਿਸੀਜਨ ਇੱਕ ਸੋਇੰਗ ਏ ਸੀਡ ਹੈ, ਉਸ ਨੇ ਹੀ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਸਾਨੂੰ ਜੇਕਰ ਜਿਵੇਂ ਕਹਿ ਲਈਏ ਚੰਗਾ ਰਿਜ਼ਲਟ ਦੇਣਾ ਕਿ ਮਾੜਾ ਰਿਜ਼ਲਟ ਦੇਣਾ, ਉਹ ਸਾਡੇ ਉਸ ਵੇਲੇ ਦੇ ਫੈਸਲੇ ਤੇ ਨਿਰਭਰ ਕਰਦਾ ਹੈ। ਫੈਸਲਾ ਬਹੁਤ ਸੋਚ ਸਮਝ ਕੇ ਲੈਣਾ ਚਾਹੀਦਾ ਹੈ। ਜੇ ਆਪਾਂ ਗੁਰੂ ਨਾਨਕ ਦੇਵ ਦੀ ਮਤਲਬ ਬਾਣੀ ਪੜ੍ਹਦੇ ਹਾਂ ਨਾ, ਜਪਜੀ ਸਾਹਿਬ ਪੜ੍ਹਦੇ ਹਾਂ, ਅਖੀਰਲੇ ਸ਼ਲੋਕ 'ਚ ਕੀ ਲਿਖਿਆ ਹੋਇਆ ਹੈ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ।
ਜੀ। ਗੁਰੂ ਪਾਣੀ।
ਪਵਨ ਗੁਰੂ ਦਾ ਰੋਲ ਕਰ ਰਹੀ ਹੈ, ਪਾਣੀ ਪਿਤਾ ਦਾ ਰੋਲ ਹੈ, ਮਾਤਾ ਧਰਤ ਮਾਤ, ਮਾਂ ਜਿਹੜੀ ਹੈਗੀ ਹੈ ਧਰਤੀ ਜਿਹੜੀ ਹੈ ਉਹ ਮਾਂ ਦਾ ਰੋਲ ਕਰ ਰਹੀ ਹੈ, ਦਿਨ ਤੇ ਰਾਤ ਦਾਈ ਦਾਇਆ ਦਾ ਰੋਲ ਕਰ ਰਹੀ ਹੈ।
ਧਰਤ ਮਹੱਤ। ਹੂੰ
ਕਹਿੰਦੇ ਚੰਗਿਆਈਆਂ ਬੁਰਿਆਈਆਂ, ਜੇ ਚੰਗਾ ਡਿਸੀਜਨ ਹੈ ਇੱਕ ਬੁਰਾ ਡਿਸੀਜਨ ਹੈ, ਚੰਗੇ ਦਾ ਚੰਗਾ ਰਿਜ਼ਲਟ ਹੈ, ਮਾੜੇ ਦਾ ਮਾੜਾ ਰਿਜ਼ਲਟ ਹੈ।
ਹੂੰ ਬਿਲਕੁਲ। ਹੂੰ
ਹੁਣ ਚੰਗੇ ਇਨਵਾਇਰਨਮੈਂਟ ਦਾ ਚੰਗਾ ਰਿਜ਼ਲਟ ਹੋਊਗਾ, ਮਾੜੇ ਇਨਵਾਇਰਨਮੈਂਟ ਦਾ ਮਾੜਾ ਰਿਜ਼ਲਟ ਹੋਊਗਾ, ਹੈ ਨਾ।
ਮਾੜਾ ਹੋਊਗਾ। ਹੂੰ
ਜੇ ਮਨੋਰੰਜਨ ਹੈ, ਇਹ ਕਹਿੰਦੇ ਮਨੋਰੰਜਨ ਤਾਂ ਕਰਨਾ ਹੀ ਚਾਹੀਦਾ, ਤੇ ਫਿਰ ਜਿਹਤੇ ਮਨ ਰੀਝ ਰਿਹਾ ਨਾ ਸ਼ੇਪਸ ਅਸੀਂ ਉਦਾਂ ਦੀ ਲੈਣੀ।
ਹੂੰ
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਇਹ ਪ੍ਰਾਕਿਰਤਿਕ ਨਿਯਮ ਹੈ।
ਹੂੰ ਹੂੰ
ਇਹ ਨਹੀਂ ਕਿ ਰਿਸ਼ਵਤਖੋਰ ਬੰਦਾ ਬਹੁਤ ਇਮਾਨਦਾਰ ਹੋ ਸਕਦਾ, ਨਹੀਂ ਹੋ ਸਕਦਾ।
ਹੂੰ ਜੀ।
ਰਿਸ਼ਵਤਖੋਰ ਹੈ ਤੇ ਉਹ ਇਮਾਨਦਾਰ ਹੋ ਹੀ ਨਹੀਂ ਸਕਦਾ।
ਹੂੰ
ਤੇ ਇਸ ਕਰਕੇ ਕਹਿੰਦੇ ਮਤਲਬ ਆਪਾਂ ਕਹਿੰਦੇ ਬੰਦਾ ਬੜਾ ਨੇਕ ਹੈ ਪਰ ਝੂਠ ਬਹੁਤ ਬੋਲਦਾ ਕਹਿੰਦੇ।
ਹੂੰ ਹੂੰ
ਮਤਲਬ ਇਹ ਚੀਜ਼ਾਂ ਦਾ ਆਪਸ ਵਿੱਚ ਮੇਲ ਨਹੀਂ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕਿੰਨੇ ਡੱਕੇ ਦੂਰ।
ਹੂੰ ਹੂੰ
ਜਿਹਨੇ ਨਾਮ ਧਿਆਇਆ, ਜਿਹਨੇ ਪ੍ਰਾਕਿਰਤਿਕ ਨਿਯਮਾਂ ਦੇ ਵਿੱਚ ਧਿਆਨ ਪਾ ਕੇ ਕੰਮ ਕੀਤਾ, ਲਾ ਆਫ ਨੇਚਰ ਹੈ ਨਾ, ਉਹ ਮਤਲਬ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਜਿਨੀ ਨਾਮ ਤੇ ਆਗੇ ਮਸ਼ੱਕਤ ਘਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਹੂੰ
ਇਹਨਾਂ ਨੂੰ ਨਾ ਅਸੀਂ ਕਈ ਵਾਰ ਬਿਨਾਂ ਸਮਝਿਆਂ ਹੀ ਗਾ ਕੇ ਤੇ ਸੈਟੀਸਫਾਈਡ ਹੋ ਜਾਂਦੇ ਆ।
ਹੂੰ ਬਿਲਕੁਲ।
ਇਹਦੇ ਵਿੱਚ ਇਹ ਹੈ ਵੀ ਤੁਸੀਂ ਜੇਕਰ ਪਰਮਾਤਮਾ ਦੇ ਬਣਾਏ ਹੋਏ ਨਿਯਮ, ਕੁਦਰਤ ਦੇ ਵਿੱਚ ਵਿਆਪਕ ਨਿਯਮ, ਕਹਿੰਦੇ ਕੁਦਰਤੀ ਹੋ ਗਿਆ, ਕੁਦਰਤੀ ਨਹੀਂ ਹੋਇਆ, ਲਾ ਆਫ ਨੇਚਰ ਹੈ ਇਹ।
ਹੂੰ ਹੂੰ ਹਾਂ
ਕੁਦਰਤੀ ਕੁਝ ਨਹੀਂ ਹੁੰਦਾ, ਕੁਦਰਤ ਲਾਫੁਲਨੈਸ ਹੈਗੀ ਹੈ ਨਾ, ਤੇ ਉਸ ਨੂੰ ਕੋਈ ਵੀ ਚੇਂਜ ਨਹੀਂ ਕਰ ਸਕਦਾ।
ਜੀ। ਹੂੰ ਹੂੰ
ਜੇਕਰ ਕੋਈ ਵੀ ਚੀਜ਼ ਹੈ, ਜੋ ਅਸੀਂ ਚੀਜ਼ ਖਾਂਦੇ ਹਾਂ ਉਹਦਾ ਇਫੈਕਟ ਹੋਏਗਾ ਹੀ ਹੋਏਗਾ, ਜੋ ਅਸੀਂ ਸੋਚਦੇ ਉਹਦਾ ਇਫੈਕਟ ਹੋਏਗਾ ਹੀ ਹੋਏਗਾ।
ਬਿਲਕੁਲ।
ਜਿਹੋ ਜਿਹੇ ਵਾਤਾਵਰਨ ਦੇ ਵਿੱਚ ਅਸੀਂ ਰਹਿ ਰਹੇ ਹਾਂ ਉਹਦਾ ਪ੍ਰਭਾਵ ਹੋਏਗਾ। ਦੇਖੋ, ਹਮੇਸ਼ਾ ਚੋਰਾਂ ਦੀ ਸੰਗਤ ਕਰਨ ਵਾਲਾ ਬੰਦਾ ਜਿਹੜਾ ਹੁੰਦਾ ਨਾ, ਉਹ ਚੋਰ ਬਣ ਹੀ ਜਾਂਦਾ ਹੈ, ਤੇ ਸ਼ਰਾਬੀਆਂ ਦੀ ਸੰਗਤ ਕਰਨ ਵਾਲਾ ਬੰਦਾ ਸ਼ਰਾਬੀ ਬਣ ਹੀ ਜਾਂਦਾ ਹੈ।
ਹੂੰ
ਤੇ ਇਸ ਕਰਕੇ ਨਸ਼ਾ ਜਦੋਂ ਕਰਦਾ ਬੰਦਾ, ਉਹਦੇ 'ਚ ਅਮਲੀ ਬਣ ਗਿਆ। ਚੰਗੇ ਬੰਦਿਆਂ ਦੀ, ਚੰਗੇ ਇਨਵਾਇਰਮੈਂਟ ਦੀ, ਸਟਰੋਂਗ ਇਨਵਾਇਰਮੈਂਟ ਦੀ, ਹੁਣ ਗੁਰੂ ਗੋਬਿੰਦ ਸਿੰਘ ਵਰਗੀ ਸ਼ਖਸੀਅਤ ਦੀ ਸੰਗਤ ਕਰਨ ਵਾਲਾ ਉਹ ਸਟਰੋਂਗ ਬਣ ਜਾਂਦਾ ਹੈ। ਤੁਸੀਂ ਦੇਖ ਲੈਣਾ ਹਰੀ ਸਿੰਘ ਨਲੂਏ ਉਹਨਾਂ ਨੂੰ ਕਿੱਥੇ ਤੱਕ, ਮਤਲਬ ਜਿਹੜੀ ਸੀ ਉਸ ਵੇਲੇ ਕਿੰਨੀ ਸਟਰੈਂਥ ਸੀ।
ਹੂੰ ਬਿਲਕੁਲ। ਹੂੰ
ਤੇ ਕ੍ਰਿਸ਼ਨ ਜੀ ਦੀ ਸੰਗਤ ਦੇ ਵਿੱਚ ਕੌਣ ਗਏ? ਤੇ ਜਿਸ ਵੇਲੇ ਅਰਜਨ ਗਿਆ ਹੈ ਤੇ ਉਹਦੀ ਕਲੈਰਿਟੀ ਹੋ ਗਈ ਉਹਨੂੰ, ਤੇ ਉਸ ਵੇਲੇ ਉਹ ਹੱਕ ਜਿਹੜਾ ਸੀ ਉਹਨਾਂ ਨੂੰ ਕਹਿੰਦੇ ਸੀ ਅਸੀਂ ਇੱਕ ਪਿੰਡ ਤੱਕ ਹੀ ਵੀ ਸੂਈ ਦੇ ਨੱਕੇ ਜਿੰਨੀ ਜਗ੍ਹਾ ਵੀ ਨਹੀਂ ਦੇ ਸਕਦੇ।
ਹੂੰ ਹੂੰ ਹੂੰ
ਤੇ ਕ੍ਰਿਸ਼ਨ ਦੀ ਸੰਗਤ ਦੇ ਵਿੱਚ ਜਦੋਂ ਗਏ ਹੈ ਤੇ ਜਿੱਤ ਕਿਹਦੀ ਹੋਈ ਹੈ?
ਹੂੰ
ਸੱਚ ਦੀ, ਇਨਸਾਨੀਅਤ ਦੀ।
ਹੂੰ ਜੀ।
ਜਿਹੋ ਜਿਹੇ ਵਾਤਾਵਰਨ 'ਚ ਜਾਵਾਂਗੇ ਅਸੀਂ, ਪਰੰਪਰਾਵਾਦੀ ਵਾਤਾਵਰਨ ਜਾਵਾਂਗੇ, ਪਰੰਪਰਾਵਾਦੀ ਬਣ ਜਾਵਾਂਗੇ, ਤੇ ਸਤਵਾਦੀ ਵਾਤਾਵਰਨ ਜਾਵਾਂਗੇ, ਅਸੀਂ ਸਤਵਾਦੀ ਬਣ ਜਾਵਾਂਗੇ। ਵਾਤਾਵਰਨ ਜਿਹੜਾ ਹੈਗਾ, ਮੈਂ ਫੇਰ ਗੱਲ ਕਰਦਾ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਧਿਆਨ ਦੇ ਨਾਲ, ਤੇ ਮਤਲਬ ਇਹਨੂੰ ਸਾਨੂੰ ਕਲਿੱਕ ਕਰਨ ਲੱਗੇ ਸੋਚਣਾ ਚਾਹੀਦਾ ਹੈ।
ਹੂੰ ਹੂੰ
ਜੇ ਕਲਿੱਕ ਹੋ ਵੀ ਗਿਆ ਸਾਡੇ ਕੋਲ, ਪਹਿਲੀ ਗੱਲ ਤਾਂ ਇਨਪੁਟ ਇੰਨੀ ਸਟਰੋਂਗ ਚਾਹੀਦੀ ਹੈ। ਜਦੋਂ ਅਸੀਂ ਮੋਬਾਈਲ ਨੂੰ ਹੱਥ ਪਾਉਣਾ, ਜਿਸ ਕੰਮ ਲਈ ਅਸੀਂ ਮੋਬਾਈਲ ਨੂੰ ਯੂਜ਼ ਕਰਨਾ ਨਾ, ਆਪਣੀ ਨੌਲੇਜ ਲੈਣ ਲਈ, ਨੌਲੇਜ ਦਾ ਸਬਸਟੀਟਿਊਟ ਹੋਰ ਕੋਈ ਨਹੀਂ ਹੈ।
ਹੂੰ ਹੂੰ
ਨੌਲੇਜ ਜਿਹੜੀ ਸਾਨੂੰ ਸਟਰੋਂਗ ਬਣਾਉਂਦੀ ਹੈ ਤੇ ਸਮਾਜ ਨੂੰ ਸਟਰੋਂਗ ਬਣਾਉਂਦੀ ਹੈ। ਜਿਸ ਇਨਪੁਟ ਇੰਨੀ ਸਟਰੋਂਗ ਦੇ ਲਈ ਅਸੀਂ ਵੀ ਜਿਸ ਤਰ੍ਹਾਂ ਹੁਣ ਰੈੱਡ ਲਾਈਟ ਦਾ ਹੁੰਦਾ ਨਾ, ਇਨਪੁਟ ਦਿੱਤੀ ਵੀ ਰੈੱਡ ਲਾਈਟ ਤੇ ਜੇ ਨਹੀਂ ਖੜਾਂਗੇ ਅਸੀਂ ਤਾਂ ਸਾਡਾ ਚਲਾਨ ਹੋ ਜਾਏਗਾ।
ਹੂੰ
ਵੀ ਜੇ ਅਸੀਂ ਗਲਤ ਚੀਜ਼ ਦੀ ਸੰਗਤ ਕਰ ਲਈ, ਅਸੀਂ ਗਲਤ ਬਣ ਜਾਵਾਂਗੇ। ਜਿਸ ਕੰਮ ਦੇ ਲਈ ਮੋਬਾਈਲ ਦੇ ਉੱਤੇ ਹੱਥ ਗਿਆ, ਉਹੀ ਚੀਜ਼ ਤੇ ਸਿੱਧਾ ਜਾ ਕੇ ਅਸੀਂ ਜੇਕਰ ਖੋਲਾਂਗੇ ਤੇ ਸਾਨੂੰ ਨੌਲੇਜ ਮਿਲੇਗੀ, ਟਾਈਮ ਸਾਡਾ ਸੇਵ ਹੋ ਜਾਏਗਾ।
ਹੂੰ
ਅਦਰਵਾਈਜ਼ ਅਸੀਂ ਜੇ ਇੱਕ ਨੂੰ ਕਲਿੱਕ ਕਰ ਦਿੱਤਾ, ਸਾਡਾ ਕਈ ਵਾਰ 15 ਮਿੰਟ ਕਿਆ ਅੱਧਾ ਅੱਧਾ ਘੰਟਾ ਬਹੁਤ ਲੰਮੇ ਸਮੇਂ ਲਈ ਤੇ ਸਾਡਾ ਮੋਬਾਈਲ ਦੇ ਉੱਤੇ ਟਾਈਮ ਲੰਘ ਜਾਂਦਾ।
ਹੂੰ
ਨਾ ਅਸੀਂ ਆਪਣੇ ਆਪ ਨੂੰ ਦੇ ਪਾਉਂਦੇ, ਨਾ ਪੇਰੈਂਟਸ ਨੂੰ ਦੇ ਪਾਉਂਦੇ, ਨਾ ਬੱਚਿਆਂ ਨੂੰ ਦੇ ਪਾਉਂਦੇ ਹੈ।
ਹੂੰ
ਉਹ ਟਾਈਮ ਹੀ ਇਨਸਾਨ ਦੇ ਕੋਲ ਹੈਗਾ, ਸਿਕੰਦਰ ਨੂੰ ਟਾਈਮ ਹੀ ਨਹੀਂ ਸੀ ਮਿਲਿਆ। ਅਦਰਵਾਈਜ਼ ਦੇਸ਼ਾਂ ਦੇ ਰਾਜ ਤੱਕ ਕਰਨ ਦਾ ਮੌਕਾ ਬਥੇਰਾ ਮਿਲ ਗਿਆ ਸੀ, ਬਹੁਤ ਕੁਝ ਮਿਲ ਗਿਆ ਸੀ, ਪਰ ਟਾਈਮ ਨਹੀਂ ਸੀ ਮਿਲਿਆ।
ਜੀ। ਹੂੰ
ਸਮਾਂ ਬਰਬਾਦ ਜਿਹਨੇ ਕਰ ਦਿੱਤਾ ਤੇ ਉਹਦੀ ਲਾਈਫ ਬਰਬਾਦ ਹੋ ਜਾਂਦੀ ਹੈ।
ਹੂੰ
ਜੇਕਰ ਅਸੀਂ ਕੰਫਰਟ ਜ਼ੋਨ ਨਹੀਂ ਛੱਡਾਂਗੇ, ਐਂਟਰਟੇਨਮੈਂਟ ਕਰ ਰਹੇ ਹਾਂ, ਰਸ ਲੈ ਰਹੇ ਹਾਂ, ਤੇ ਜੇਕਰ ਅਸੀਂ ਬੜਾ ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਕੇਂਦਰਿਤ ਨਹੀਂ ਕਰਾਂਗੇ ਤਾਂ ਸਾਨੂੰ ਇਹਦੇ ਜਿਹੜੇ ਇਸ ਵੇਲੇ ਰਿਜ਼ਲਟ ਸਾਹਮਣੇ ਆ ਰਹੇ ਨਾ ਸਾਡੇ, ਇਹਦਾ ਕੁਝ ਵੀ ਖਤਰਨਾਕ ਨਹੀਂ।
ਹੂੰ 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 ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਇਨਸਾਨ ਜਿਹੜਾ ਕੁਦਰਤ ਤੋਂ ਟੁੱਟ ਕੇ ਹੈ ਨਾ, ਉਸ ਦੇ ਵਿੱਚ ਹੀ ਮਸਤ ਹੋ ਗਿਆ ਹੈ ਨਾ ਤੇ ਇਸ ਦੇ ਨਾਲ ਬੰਦੇ ਦੀ ਮੈਂਟਲ ਹੈਲਥ ਕਿੰਨੀ ਕੁ ਕਮਜ਼ੋਰ ਹੋ ਜੂਗੀ ਔਰ ਕਿੰਨਾ ਕੁ ਉਹਨੇ ਇੱਕ ਦੂਜੇ ਤੋਂ ਟੁੱਟ ਜਾਣਾ, ਤੇ ਇਹਦਾ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ।
ਜੀ, ਹੂੰ ਹੂੰ
ਤੇ ਮੈਨੂੰ ਲੱਗਦਾ ਵੀ ਇਹਦੇ ਨਾਲ ਮੈਂਟਲ ਹੈਲਥ ਹੋਰ ਬਹੁਤ ਕਮਜ਼ੋਰ ਹੋ ਕੇ ਇਨਸਾਨ ਨੂੰ ਆਪਣੇ ਆਪ ਜੋਗਾ ਹੋਣਾ ਜੀ।
ਹੂੰ
ਇੱਕ ਬੰਦਾ ਨਾ ਜਿਹੜਾ ਕਿ ਆਪਣੇ ਪਰਿਵਾਰ ਦੇ ਲਈ ਡਿਊਟੀ ਨਿਭਾ ਰਿਹਾ ਤੇ ਫਿਰ ਉਹ ਆਪਣੇ ਸੁਸਾਇਟੀ ਦੇ ਲਈ, ਸਮਾਜ ਦੇ ਲਈ ਡਿਊਟੀ ਨਿਭਾ ਰਿਹਾ, ਕਿਉਂਕਿ ਆਪਣਾ ਪੇਟ ਭਰ ਕੇ ਪਸ਼ੂ ਪੰਛੀ ਹੀ ਲੈਂਦੇ ਆ, ਆਪਣੇ ਬੱਚੇ ਵੀ ਪੈਦਾ ਕਰ ਲਏ ਉਹਨਾਂ ਨੇ, ਉਹਨਾਂ ਲਈ ਰਹਿਣ ਦਾ ਵੀ ਇੰਤਜ਼ਾਮ ਕਰ ਲਿਆ ਤੇ ਸਾਰੇ ਪੇਟ ਭਰ ਕੇ ਸੌਂਦੇ ਆ।
ਜੀ ਹੂੰ ਹੂੰ ਬਿਲਕੁਲ, ਹੂੰ
ਜੇ ਇਨਸਾਨ ਦੀ ਵੀ ਸੋਚ ਇੱਥੇ ਖੜ ਗਈ, ਇਟ ਮੀਨਸ ਉਹਨਾਂ ਦੀ ਇੰਟੈਲੈਕਚੁਅਲ ਗਰੋਥ ਨਹੀਂ ਹੋਈ।
ਬਿਲਕੁਲ। ਹੂੰ ਨਹੀਂ ਹੋਈ।
ਜਿਹਦੀ ਵੀ ਇੰਟੈਲੈਕਚੁਅਲ ਗਰੋਥ ਹੋਈ ਹੈ, ਉਹਦੇ ਵਿੱਚ ਮਹਾਨ ਲੋਕ ਹੋਏ ਹੈ ਜਿਨ੍ਹਾਂ ਨੇ ਸੰਸਾਰ ਦੇ ਨਾਲ ਪਰਿਵਾਰ ਵਾਲੇ ਰਿਸ਼ਤੇ ਨਿਭਾਏ ਹੈ।
ਹੂੰ ਹੂੰ
it means ਜੇ ਸੰਸਾਰ ਦੇ ਪ੍ਰਤੀ, ਸਮਾਜ ਦੇ ਪ੍ਰਤੀ ਅਸੀਂ ਨਹੀਂ ਸੋਚ ਰਹੇ, ਸਾਡੀ ਇੰਟੈਲੈਕਚੁਅਲ ਗਰੋਥ ਨਹੀਂ ਹੋਈ।
ਹੂੰ ਹੂੰ
ਪਰ ਜਿਹੜਾ ਬੰਦਾ ਹੁਣ ਆਪਣੇ ਆਪ ਜੋਗਾ ਵੀ ਨਹੀਂ ਰਿਹਾ, ਮਾੜੀ ਮਾੜੀ ਗੱਲ ਤੇ ਡਿਸਟਰਬ ਹੋਈ ਜਾ ਰਿਹਾ, ਤੇ ਆਪਣੀ ਗਰੋਥ ਲਈ ਤੇ ਆਪਣੇ ਲਾਈਕ ਜਿਵੇਂ ਕਿ ਵੀ ਮੈਂ ਇਹ ਗੋਲ ਅਚੀਵ ਕਰਨਾ ਚਾਹੁੰਦਾ ਸੀ, ਮੈਂ ਵੀ ਇਦਾਂ ਦਾ ਬਣਨਾ ਚਾਹੁੰਦਾ ਸੀ ਜਿੱਦਾਂ ਦਾ ਉਹ ਬਣਿਆ, ਫਿਰ ਸਾਨੂੰ ਦੇਖਣਾ ਪਊਗਾ ਨਾ ਜੀ ਉਹ ਬਣਨ ਲਈ ਉਸਨੇ ਮਿਹਨਤ ਕੀ ਕੀਤੀ ਹੈ, ਉਹਨੇ ਨੌਲੇਜ ਕਿੰਨੀ, ਉਹਨੇ ਟਾਈਮ ਕਿੰਨਾ ਉਹ 'ਤੇ ਲਗਾਇਆ ਹੈਗਾ, ਦ੍ਰਿੜਤਾ ਦੇ ਨਾਲ, ਕਲੈਰਿਟੀ ਦੇ ਨਾਲ, ਕੌਨਫੀਡੈਂਸ ਨਹੀਂ, ਕਲੈਰਿਟੀ, ਕਲੈਰਿਟੀ ਸੀ ਉਹਨੂੰ, ਨੌਲੇਜ ਲਈ ਹੈ ਉਹਨੇ, ਹੈ ਨਾ।
ਜੀ, ਹੂੰ ਹੂੰ ਮਿਹਨਤ ਕਿੰਨੀ ਕੀਤੀ, ਹੂੰ ਜੀ ਹੂੰ ਹੂੰ ਕਲੈਰਿਟੀ, ਹਾਂ।
ਤੇ ਇਹ ਚੀਜ਼ਾਂ ਬੰਦਾ ਹਮੇਸ਼ਾ ਆਪਣੇ ਆਪ ਨੂੰ ਹਮੇਸ਼ਾ ਹੀ ਆਪਣੇ ਆਪ ਨੂੰ ਸਹੀ ਦੱਸੀ ਜਾਂਦਾ, ਕਈ ਜਾਂਦਾ ਮਾਂ ਬਾਪ ਕਰਕੇ ਨਹੀਂ ਮੈਂ ਸਫਲ ਹੋ ਰਿਹਾ, ਮੈਂ ਦੋਸਤਾਂ ਕਰਕੇ ਨਹੀਂ ਸਫਲ ਹੋ ਰਿਹਾ, ਮੈਂ ਸਰਕਾਰ ਕਰਕੇ ਨਹੀਂ ਸਫਲ ਹੋ ਰਿਹਾ, ਮੈਂ ਪਾਲਿਸੀਜ਼ ਕਰਕੇ ਨਹੀਂ।
ਹੂੰ ਹੂੰ ਜੀ ਹੂੰ
ਇਨਸਾਨ ਦੀ ਹਮੇਸ਼ਾ ਹੀ ਆਪਣੀ ਕਮਜ਼ੋਰੀ ਹੁੰਦੀ ਹੈ, ਬਲੇਮ ਕੰਪਲੇਂਟ ਕਦੀ ਨਹੀਂ ਕਰਨਾ ਚਾਹੀਦਾ। ਇਹ ਚੀਜ਼ਾਂ ਅਸੀਂ ਜੋ ਵੀ ਅਸੀਂ ਵੀਡੀਓ ਰਾਹੀਂ ਦੇਖ ਰਹੇ ਹਾਂ, ਅਗਰ ਉਸ ਦੇ ਵਿੱਚ ਕਿਸੇ ਗਲਤ ਚੀਜ਼ ਨੂੰ, ਮਤਲਬ ਜਿਹੜਾ ਜ਼ੀਰੋ ਹੈ ਉਹਨੂੰ ਹੀਰੋ ਦੱਸਿਆ ਜਾ ਰਿਹਾ, ਜੇਕਰ ਤੁਸੀਂ ਉਹਨੂੰ ਹੀਰੋ ਦਿਖਾ ਰਹੇ ਹੈ ਜਿਹਦੇ ਅੰਦਰ ਮਤਲਬ ਬਿਲਕੁਲ ਵੀ ਇੱਕ ਆਪਣੇ ਮੁਹੱਲੇ ਦੇ ਵਿੱਚ ਕੋਈ ਬੰਦਾ ਕਹਿ ਲਓ ਵੀ ਉਹਨੂੰ ਪੜ੍ਹਾਈ ਦੇ ਵਿੱਚ ਉਹਦੀ ਹੈਲਪ ਕਰਨ ਦੇ ਲਈ ਬਿਲਕੁਲ ਵੀ ਉਹਦੀ ਹੈਲਪ ਨਹੀਂ ਕਰ ਪਾ ਰਿਹਾ, ਤੇ ਆਪਣੇ ਆਪ ਨੂੰ ਪੈਸੇ ਵਾਲਾ ਸਿੱਧ ਕਰਨ ਦੇ ਲਈ ਤੇ ਉਹ ਪੈਲੇਸ ਦੇ ਉੱਤੇ ਮੈਨੂੰ ਲੱਗਦਾ ਵੀ ਲੱਖਾਂ ਰੁਪਇਆ ਲਾਉਂਦਾ, ਕਰੋੜਾਂ ਰੁਪਇਆ ਲਾਉਂਦਾ ਇੱਕ ਪਾਰਟੀ ਕਰਨ ਲਈ, ਰੱਜਿਆਂ ਨੂੰ ਰਜਾਉਣ ਲਈ।
ਹੂੰ ਹੂੰ ਬਿਲਕੁਲ, ਹੂੰ ਹੂੰ ਜੀ, ਹੂੰ ਬਿਲਕੁਲ, ਹੂੰ ਹੂੰ ਜੀ
ਇਹੋ ਜਿਹੇ ਬੰਦੇ ਹੀਰੋ ਹੁੰਦੇ ਆ ਕਿ ਜ਼ੀਰੋ ਹੁੰਦੇ ਆ? ਇੱਕ ਬੰਦੇ ਨੇ ਲੱਖਾਂ ਲੋਕਾਂ ਦੀ ਹੈਲਪ ਕਰਨੀ ਹੈ, ਇੱਕ ਬੰਦੇ ਨੇ ਰੱਜਿਆ ਹੋਇਆਂ ਨੂੰ ਰਜਾਉਣ ਦੇ ਲਈ ਤੇ ਆਪਣੇ ਆਪ ਨੂੰ ਪੈਸੇ ਵਾਲਾ ਦਰਸਾਉਣ ਦੇ ਲਈ ਤੇ ਉਹਨੇ ਲੱਖਾਂ ਰੁਪਇਆ ਲੋਕਾਂ ਨੂੰ ਕਿੰਨੀ ਵੇਸਟੇਜ ਕਰ ਦੇਣੀ ਹੈ, ਨੈਚੁਰਲ ਰਿਸੋਰਸਿਸ ਕਿੰਨੇ ਵੇਸਟ ਹੋਣੇ ਆ, ਕਿੰਨਾ ਪੋਲਿਊਸ਼ਨ ਹੋਣਾ ਉੱਥੇ।
ਹੂੰ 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 ਜੀ, ਹੂੰ
ਮਤਲਬ ਹੀਰੋ ਕੌਣ ਹੁੰਦਾ ਹੈ? ਜਿਹੜਾ ਕਿਸੇ ਦੇ ਦੁੱਖ ਵੰਡਾ ਦੇਵੇ, ਜਿਹੜਾ ਕਿਸੇ ਦੇ ਕੰਮ ਆ ਜਾਵੇ।
ਬਿਲਕੁਲ, ਹੂੰ
ਉਹਦੇ ਵਿੱਚ ਉਹ ਮਹਾਨ ਪੁਰਸ਼ ਜਿਹਨਾਂ ਦੀ ਆਪਾਂ ਗੱਲ ਕਰਕੇ ਹਟੇ ਹਾਂ, ਗੁਰੂ ਨਾਨਕ ਦੇਵ ਜੀ ਨੇ ਕਿਹਾ ਹਿੰਦੁਸਤਾਨ ਨੂੰ ਡਰਾਇਆ ਤੂੰ, ਹਿੰਦੁਸਤਾਨ ਦਾ ਦਰਦ ਬਾਬਰ ਨੂੰ ਦੱਸਿਆ ਵੀ ਤੂੰ ਮਤਲਬ ਹਿੰਦੁਸਤਾਨ ਨੂੰ ਇੰਨਾ ਲਾਈਕ ਇੰਨਾ ਜ਼ੁਲਮ ਕਰ ਰਿਹਾ, ਪਾਪ ਕੀ ਜਾਂਚ ਲੈ ਕਾਬਲ ਨੂੰ ਧਾਇਆ ਹੈ ਨਾ।
ਹੂੰ ਹੂੰ ਜੀ ਹੂੰ ਹੂੰ
ਉਹ ਮਤਲਬ ਉਹਦੇ ਵਿੱਚ ਉਸ ਤੋਂ ਪਹਿਲਾਂ ਦੇਖੋ ਕ੍ਰਿਸ਼ਨ ਜੀ ਹੋਣੀ, ਮਹਾਨ ਪੁਰਸ਼ ਜਿਹੜੇ ਵੀ ਹੈ, ਉਹਨਾਂ ਨੇ ਸੰਸਾਰ ਦੇ ਦੁੱਖ ਵੰਡਾਏ ਹੈ ਔਰ ਦੁੱਖ ਘਟਾਏ ਹੈ।
ਜੀ, ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੂੰ ਵੀ ਦੇਖਦੇ ਉਹਨਾਂ ਨੇ ਸਰਬੰਸ ਹੀ ਲਾ ਦਿੱਤੇ, ਉਹਨਾਂ ਨੇ ਮਹਾਭਾਰਤ ਰਚਾ ਦਿੱਤੇ, ਉਹਨਾਂ ਨੇ ਸਰਬੰਸ ਹੀ ਲਾ ਦਿੱਤੇ।
ਹੂੰ
ਇਹਨਾਂ ਮਹਾਨ ਪੁਰਸ਼ਾਂ ਨੇ ਸੰਸਾਰ ਦੇ ਦੁੱਖ ਵੰਡਾਉਣ ਤੇ ਘਟਾਉਣ ਦੇ ਵਿੱਚ ਹੀਰੋ ਤਾਂ ਇਹ ਹੁੰਦੇ ਆ।
ਹੂੰ
ਤੇ ਅਸੀਂ ਅੱਜ ਹੀਰੋ ਕਿਹਨੂੰ ਕਹੀ ਜਾ ਰਹੇ ਹਾਂ? ਜਿਹੜੇ ਕਿ ਪੈਸਾ ਪਦਾਰਥ, ਇੱਕ ਪਾਸੇ ਲੋਕ ਦੋ ਟਾਈਮ ਦੀ ਰੋਟੀ ਨੂੰ ਤਰਸ ਰਹੇ ਹੈ, ਇੱਕ ਪਾਸੇ ਲੋਕ ਇਲਾਜ ਬਿਨਾਂ ਮਰ ਰਹੇ ਹੈ, ਰੁਜ਼ਗਾਰ ਨੂੰ ਤਰਸ ਰਹੇ ਹੈ, ਤੇ ਇੰਨਾ ਕੁਝ ਹਾਲਾਤ ਜਿਹੜੇ ਇੰਨੇ ਗੰਭੀਰ ਸਾਡੇ ਸਮਾਜ ਦੇ ਵਿੱਚ ਬਣੇ ਹੋਏ ਹੈ, ਤੇ ਦੂਜੇ ਪਾਸੇ ਅਸੀਂ ਪੈਸਾ ਜਿਹੜਾ ਆਪਣੇ ਆਪ ਨੂੰ ਮਤਲਬ ਅਮੀਰ ਸਿੱਧ ਕਰਨ ਦੇ ਲਈ ਲਾ ਰਹੇ ਹਾਂ, ਤੇ ਹੀਰੋ ਕੌਣ ਹੁੰਦਾ ਏ, ਇਹ ਤਾਂ ਹੁਣ ਸਾਨੂੰ ਵਿਚਾਰਨਾ ਪਊਗਾ ਨਾ।
ਹੂੰ
ਸਾਨੂੰ ਮਤਲਬ ਜੇ ਵੀਡੀਓ ਦਿਖ ਰਹੀ ਹੈ ਕਿ ਉਹਨੇ ਕਰੋੜਾਂ ਰੁਪਈਆ ਪਾਰਟੀ ਦੇ ਉੱਤੇ ਲਾ ਦਿੱਤਾ, ਉਹ ਜ਼ੀਰੋ ਲੋਕ ਆ, ਉਹ ਹੀਰੋ ਲੋਕ ਨਹੀਂ ਹੈਗੇ। ਉਹਨਾਂ ਨੂੰ ਨਾ ਪੈਸਾ ਲਾ ਲਾ ਕੇ ਦੱਸਣਾ ਪੈ ਰਿਹਾ ਕਿ ਅਸੀਂ ਬਹੁਤ ਕੁਛ ਹਾਂ।
ਬਹੁਤ ਕੁਛ।
ਉਹਨਾਂ ਨੂੰ ਆਪਣੇ ਕੰਮਾਂ ਤੇ ਵਿਸ਼ਵਾਸ ਨਹੀਂ ਹੈਗਾ।
ਵਿਸ਼ਵਾਸ ਨਹੀਂ ਹੈ।
ਸਾਡੇ ਕੰਮ ਦੱਸਦੇ ਅਸੀਂ ਕੀ ਚੀਜ਼ ਹੈ ਇਨਸਾਨ ਦੇ, ਮੇਰੇ ਨਹੀਂ, ਮੈਂ ਇਹ ਕਹਿਣਾ ਵੀ ਸਾਡੇ ਕੰਮ ਦੱਸਣਗੇ ਅਸੀਂ ਕੀ ਚੀਜ਼ ਹੈ।
ਦੱਸਦੇ ਨੇ।
ਤੇ ਪੈਸਾ ਤਾਂ ਉਹਨਾਂ ਲੋਕਾਂ ਕੋਲ ਵੀ ਬਹੁਤ ਹੁੰਦਾ ਹੈ ਜਿਨ੍ਹਾਂ ਦਾ ਨਾਮ ਲੈਣ ਨੂੰ ਵੀ ਦਿਲ ਨਹੀਂ ਕਰਦਾ। ਇਸ ਕਰਕੇ ਮਤਲਬ ਸੋਸ਼ਲ ਮੀਡੀਆ ਤੇ ਉਸ ਚੀਜ਼ ਦੀ ਇੰਪੋਰਟੈਂਸ ਦਰਸਾਈ ਜਾਣੀ ਚਾਹੀਦੀ ਹੈ ਕਿ ਜਿਸ ਦੇ ਨਾਲ ਸਾਡੇ ਅੰਦਰ ਮਾਨਵਤਾਵਾਦ, ਸਾਡੇ ਅੰਦਰ ਦੇਸ਼ ਦਾ ਦੇਸ਼ ਭਗਤੀ, ਪ੍ਰਭੂ ਭਗਤੀ, ਇਨਸਾਨੀਅਤ, ਆਪਸੀ ਮੇਲ ਮਿਲਾਪ ਦਾ ਇਹ ਜਜ਼ਬਾ ਪੈਦਾ ਹੋਵੇ, ਇਨਸਾਨੀਅਤ ਸਟਰੋਂਗ ਹੋਵੇ ਤੇ ਅਸੀਂ ਇੱਕ ਦੂਜੇ ਦਾ ਦਰਦ ਸਮਝ ਸਕੀਏ। ਜਦੋਂ ਇਹ ਚੀਜ਼ਾਂ ਸਾਡੇ ਸਾਹਮਣੇ ਪੇਸ਼ ਕੀਤੀਆਂ ਜਾਣਗੀਆਂ, ਉਹ ਦਿਨ ਦੂਰ ਨਹੀਂ ਹੈਗੇ ਜਿੱਦਣ ਸੋਸ਼ਲ ਮੀਡੀਆ ਇੱਕ ਵੱਡਾ ਰੈਵੋਲੂਸ਼ਨ ਲਿਆਊਗਾ ਸਾਡੇ ਵਿਅਕਤੀਗਤ ਜੀਵਨ ਨੂੰ, ਸਾਡੀਆਂ ਆਪਸ ਦੇ ਵਿੱਚ ਪਰਿਵਾਰ ਦੇ ਪ੍ਰਤੀ ਜਿਹੜੀਆਂ ਬੌਂਡਿੰਗ ਸਟਰੋਂਗ ਬਣਾਉਣ ਦੇ ਲਈ, ਸਮਾਜ ਦੇ ਨਾਲ ਬੌਂਡਿੰਗ ਸਟਰੋਂਗ ਬਣਾਉਣ ਦੇ ਲਈ। ਔਰ ਸਮਾਜ ਜਿਹੜਾ ਅਸੀਂ ਕਹਿ ਰਹੇ ਨਾ ਅੱਜ ਸਮਾਜ ਦੇ ਵਿੱਚ ਆਪਣੇ ਦੇ ਹੁੰਦੇ ਆਪਣੇ ਰੋਲਣ ਲੱਗ ਗਏ, ਨਹੀਂ, ਕੋਈ ਵੀ ਨਹੀਂ ਰੁਲੂਗਾ। ਲੋੜ ਹੈਗੀ ਹੈ ਸਾਨੂੰ ਵੀ ਜੋ ਸੰਗਤ ਸਭ ਤੋਂ ਵੱਧ ਇਨਸਾਨ ਕਰ ਰਿਹਾ ਅੱਜ, ਉਹ ਸੋਸ਼ਲ ਮੀਡੀਆ ਦੀ ਕਰ ਰਿਹਾ। ਤੇ ਉਸ ਦੇ ਉੱਤੇ ਪਰੋਸੀਆਂ ਜਾਣ ਵਾਲੀਆਂ ਚੀਜ਼ਾਂ ਦੇ ਵਿੱਚ ਸੱਚ, ਸਮਦ੍ਰਿਸ਼ਟੀ, ਸਹਿਣਸ਼ੀਲਤਾ, ਦਇਆ, ਪ੍ਰੇਮ, ਨਿਡਰਤਾ, ਨਿਰਵੈਰਤਾ ਵਾਲੀਆਂ ਚੀਜ਼ਾਂ ਦੀ ਇੰਪੋਰਟੈਂਸ ਦਾ ਅਹਿਸਾਸ ਉਹਨਾਂ ਨੂੰ ਕਰਾਉਣ ਦੀ ਲੋੜ ਹੈਗੀ ਹੈ। ਫਿਰ ਜੀਵਨ ਨਹੀਂ, ਸਮਾਜ ਵੀ ਬਦਲ ਜਾਏਗਾ।
ਜਿਵੇਂ ਤੁਸੀਂ ਇਹ ਗੱਲ ਕਰ ਰਹੇ ਹੋ ਸੋਸ਼ਲ ਮੀਡੀਆ ਦੇ ਪ੍ਰਭਾਵ ਦੇ ਉੱਤੇ, ਆਪਾਂ ਇਹ ਸਾਰੀ ਚਰਚਾ ਦੇ ਵਿੱਚ ਉਹਨਾਂ ਦੇ ਪੱਖ ਦੀ ਵੀ ਗੱਲ ਕਰਦੇ ਹਾਂ ਜਿਨ੍ਹਾਂ ਦੇ ਵੱਲੋਂ ਕਹਿੰਦੇ ਕਿ ਸਾਨੂੰ ਤਾਂ ਖੁੱਲ੍ਹ ਹੈ ਭਾਈ, ਜੋ ਮਰਜ਼ੀ ਕਰ ਸਕਦੇ ਹਾਂ, ਸਾਡੀ ਜ਼ਿੰਦਗੀ ਦੇ ਨਾਲ ਕਿਸੇ ਨੂੰ ਕੀ। ਜਦੋਂ ਦੂਸਰੇ ਪੱਖ ਦੀ ਅਸੀਂ ਵੀ ਕਦੇ ਖਬਰ ਕਰਦੇ ਹਾਂ ਤਾਂ ਹਮੇਸ਼ਾ ਹੇਠਾਂ ਕਮੈਂਟ ਸੈਕਸ਼ਨ ਦੇ ਵਿੱਚ ਉਹ ਕਹਿੰਦੇ ਨੇ ਕਿ ਤੁਹਾਨੂੰ ਕੀ ਭਾਈ, ਤੁਸੀਂ ਆਪਣੀ ਜ਼ਿੰਦਗੀ ਜਿਓ, ਸਾਨੂੰ ਖੁੱਲ੍ਹ ਹੈ। ਪਰ ਜਦੋਂ ਇਦਾਂ ਦੀਆਂ ਚੀਜ਼ਾਂ ਕਰਕੇ ਉਹਨਾਂ ਦੇ ਵੱਲੋਂ ਲੋਕਾਂ ਦੇ ਉੱਪਰ ਪ੍ਰਭਾਵ ਪਾਇਆ ਜਾਂਦਾ ਤੇ ਉਸ ਪ੍ਰਭਾਵ ਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਤਬਾਹ ਹੋਣ ਵਾਲੀ ਕਗਾਰ ਦੇ ਉੱਪਰ ਜਾਣ ਨੂੰ ਫਿਰਦੀਆਂ ਨੇ, ਉਸ ਵਕਤ ਉਹਨਾਂ ਲੋਕਾਂ ਨੂੰ ਤੁਹਾਡਾ ਸੁਨੇਹਾ ਕੀ ਹੈ ਸ਼ਮਸ਼ੇਰ ਜੀ? ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਲਗਾਤਾਰਤਾ ਦੇ ਵਿੱਚ ਇਹ ਕਹਿੰਦੇ ਨੇ ਕਿ ਭਾਈ ਅਸੀਂ ਤਾਂ ਕਰਾਂਗੇ, ਤੁਸੀਂ ਸਾਨੂੰ ਨਾ ਵੇਖੋ?
ਹਾਂ, ਮੈਂ ਫਿਰ ਪਹਿਲੀ ਗੱਲ ਇਹ ਕਹੀ ਸੀ ਵੀ ਪਾਲਿਸੀ ਜਿਹੜੀ ਹੈ ਨਾ, ਗਵਰਨਮੈਂਟ ਨੂੰ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਵੀ ਦੇਸ਼ ਜਿਹੜਾ ਹੈਗਾ ਅਸੀਂ ਕਿੱਧਰ ਨੂੰ ਲੈ ਕੇ ਜਾਣਾ ਹੈਗਾ। ਗਵਰਨਮੈਂਟ ਨੂੰ ਮੈਂ ਬਾਰ-ਬਾਰ ਇਹੀ ਬੇਨਤੀ ਕਰਦਾ ਹਾਂ ਵੀ ਆਪਾਂ ਜੋ ਪਰੋਸ ਰਹੇ ਹਾਂ, ਮੈਂ ਉਹੀ ਗੱਲ ਕਰਦਾ ਸੀ, ਪੇਰੈਂਟਸ ਤੋਂ ਲੈ ਕੇ ਟੀਚਰ ਤੋਂ ਲੈ ਕੇ ਸਾਨੂੰ ਐਜੂਕੇਸ਼ਨ ਜਿਹੜੀ ਹੈਗੀ, ਸਿੱਖਿਆ ਜਿਹੜੀ ਹੈਗੀ ਹੈ ਨਾ, ਸਿੱਖਿਆ ਦੇ ਨਾਲੋਂ ਵੀ ਜ਼ਿਆਦਾ ਇੰਪੋਰਟੈਂਟ ਹੁੰਦੇ ਆ ਸੰਸਕਾਰ, ਸੰਗਤ ਜਿਹੜੀ ਤੁਸੀਂ ਮੰਨ ਲਓ ਉਸ ਵੇਲੇ ਕਿਹੋ ਜਿਹੀ ਆਪਾਂ ਜਿਹਦੇ ਵਿੱਚ ਐਥਿਕਸ ਜਿਹੜੀਆਂ moral values, good moral values ਜਿਹੜੀਆਂ ਹੈਗੀਆਂ ਤੇ ਸਾਡੇ ਮਤਲਬ ਇੱਕ ਇਨਸਾਨੀਅਤ ਦੇ ਪ੍ਰਿੰਸੀਪਲ ਸਾਨੂੰ ਕਿੰਨੇ ਕਹਿੰਦੇ ਪੈਸਾ ਇੰਪੋਰਟੈਂਟ ਹੈ, ਕਹਿੰਦਾ ਨਹੀਂ ਪ੍ਰਿੰਸੀਪਲ ਇੰਪੋਰਟੈਂਟ ਹੈ। ਜਿਹੜੇ ਬੰਦੇ ਪੈਸਾ ਮਾੜਾ ਨਹੀਂ ਹੁੰਦਾ, ਜਿਵੇਂ ਪੈਸੇ ਨਾਲ ਜ਼ਿੰਦਗੀ ਚੱਲਦੀ ਹੈ ਨਾ, ਜਿਵੇਂ ਮੈਂ ਕਹਿੰਦਾ ਵੀ ਬੋਟ ਜਿਹੜੀ ਹੈ, ਜਿਹੜੀ ਆਪਾਂ ਕਹ ਲਓ ਕਿਸ਼ਤੀ, ਉਹਨੇ ਚੱਲਣਾ ਤਾਂ ਹੈਗਾ ਪਾਣੀ ਦੇ ਵਿੱਚ ਹੀ ਤੇ ਉਹ ਜਾ ਰਹੀ ਹੈਗੀ ਸਮੁੰਦਰ ਦੇ ਵਿੱਚ, ਪਰ ਜੇਕਰ ਕਿਸ਼ਤੀ ਦੇ ਵਿੱਚ, ਬੋਟ ਦੇ ਵਿੱਚ ਪਾਣੀ ਵੜ ਗਿਆ ਤੇ ਫਿਰ ਉਹਨੂੰ ਡੁਬੋ ਦਿੰਦਾ ਹੈ ਨਾ। ਇਸੇ ਤਰੀਕੇ ਨਾਲ ਪੈਸਾ ਜੇ ਸਾਡੇ ਦਿਮਾਗ ਦੇ ਅੰਦਰ ਵੜ ਗਿਆ ਤੇ ਪ੍ਰਿੰਸੀਪਲ ਨਿਕਲ ਗਿਆ ਤੇ ਉਸ ਪੈਸੇ ਨੇ ਸਾਨੂੰ ਡੁਬੋ ਦੇਣਾ, ਸਾਡੀ ਇਨਸਾਨੀਅਤ ਖਤਮ ਕਰ ਦੇਣੀ ਹੈ। ਤੇ ਉਹਨੇ ਸਮਾਜ ਨੂੰ ਤਾਂ ਅਸੀਂ ਕੀ ਆਰਾਮ ਦਵਾਉਂਗੇ ਤੇ ਸਾਡੀ ਬੇਚੈਨੀ, ਪਰੇਸ਼ਾਨੀ ਔਰ ਦੁੱਖ ਜਿਹੜੇ ਹੈਗੇ ਸਾਤੋਂ, ਇਹਨਾਂ ਤੋਂ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਵਾਂਗੇ। ਤੁਸੀਂ ਦੇਖਿਆ ਹੋਣਾ ਬਹੁਤ ਵੱਡੇ ਵੱਡੇ ਪੈਸੇ ਵਾਲੇ ਲੋਕ ਬਹੁਤ ਦੁਖੀ ਔਰ ਕਈ ਵਾਰ ਸੁਸਾਈਡ ਕਰਕੇ ਸੰਸਾਰ ਦੇ ਵਿੱਚੋਂ ਜਾਂਦੇ ਆ।
ਅੱਜ ਦਾ ਨਹੀਂ ਗੱਲ ਹੈ, ਬੜੀ ਪਿਛਲੇ ਲੰਮੇ ਸਮੇਂ ਤੋਂ। ਇਸ ਕਰਕੇ ਗਵਰਨਮੈਂਟ ਨੂੰ ਪਾਲਿਸੀ ਜਿਹੜੀ ਹੈ ਜਲਦੀ ਬਣਾਉਣੀ ਚਾਹੀਦੀ ਹੈ। ਦੂਜੀ ਗੱਲ, ਜਿਹੜੇ ਲੋਕ ਕਹਿੰਦੇ ਆ ਸਾਨੂੰ ਕੀ, ਤੇ ਉਹ ਯਾਰ ਮਤਲਬ ਤੁਹਾਨੂੰ ਕੀ, ਤੇ ਤੁਹਾਡੇ ਅੰਦਰ ਬੀਇੰਗ ਇਨਸਾਨੀ, ਜੇ ਤੁਹਾਡਾ ਬੱਚਾ ਉਸ ਤੋਂ ਮਾੜੀ ਲਾਈਨ ਦੇ ਵਿੱਚ ਪੈ ਗਿਆ, ਦੂਜਿਆਂ ਨੂੰ ਵੀ ਤੁਸੀਂ ਉਹਨਾਂ ਵਰਗੇ ਹੀ ਸਮਝੋ ਨਾ। ਜੇ ਤੁਹਾਡਾ ਭੈਣ ਭਰਾ, ਤੁਹਾਡੇ ਪਰਿਵਾਰ ਦਾ ਮੈਂਬਰ, ਸਾਡਾ ਸਮਾਜ ਸਾਡਾ ਪਰਿਵਾਰ ਹੀ ਹੈ, ਸਮਾਜ ਕਹਿੰਦੇ ਨੇ ਮਨੁੱਖਾ ਸਮਾਜ, ਤੇ ਜੇਕਰ ਇਹ ਗਲਤ ਲਾਈਨ ਤੇ ਪੈ ਗਿਆ, ਅੱਗ ਲੱਗੇਗੀ, ਸੇਕ ਤਾਂ ਤੁਹਾਨੂੰ ਲੱਗੇਗਾ ਹੀ।
ਬਿਲਕੁਲ। ਹੂੰ ਹੂੰ
ਉੱਥੇ ਅੱਗ ਹੁਣ ਲੱਗੀ, ਆਪਾਂ ਕਹਿੰਦੇ ਸੀ ਫਲਾਣੀ ਜਗ੍ਹਾ ਤੇ ਲੱਗ ਗਈ, ਮੈਂ ਪਤਾ ਕਰਿਆ, ਮੈਂ ਕਿਹਾ ਵੀ ਕਿੱਥੇ ਤੱਕ ਅੱਗੇ ਫੈਲਦੀ ਜਾ ਰਹੀ ਸੀ। ਉਹ ਪਰਮਾਤਮਾ ਨੇ ਚਲੋ ਉੱਪਰੋਂ ਬਾਰਿਸ਼ ਬੁਰਸ਼ ਜ਼ਿਆਦਾ ਪਾ ਦਿੱਤੀ, ਉਹ ਕੰਟਰੋਲ ਹੋ ਗਈ।
ਹੂੰ ਹੂੰ
ਅਦਰਵਾਈਜ਼ ਜਦੋਂ ਅੱਗ ਲੱਗਦੀ ਹੈ ਨਾ, ਇਹ ਅੱਗ ਵਿਕਾਰਾਂ ਦੀ ਅੱਗ ਹੈ।
ਹੂੰ
ਇਹ ਜਿਹੜੀ ਆਪਾਂ ਕਹਿੰਦੇ ਸਾਨੂੰ ਕੀ, ਮੈਨੂੰ ਕੀ, ਇਹ ਅੱਗ ਨੇ ਸਾਡੀ ਜਨਰੇਸ਼ਨ ਜਿਹੜੀ, ਜਿਹਨੂੰ ਆਪਣਾ ਪਰਿਵਾਰ ਕਹਿੰਦੇ, ਜਿਹਨੂੰ ਅਸੀਂ ਆਪਣੇ ਬੱਚੇ ਕਹਿੰਦੇ, ਉਸ ਨੂੰ ਵੀ ਉਹਦੇ ਵਿੱਚ ਲਪੇਟਣਾ ਹੈ।
ਹੂੰ ਹੂੰ
ਇਹ ਕੰਮ ਕਰਨ ਲੱਗੇ, ਸਮਾਜ ਵਿੱਚ ਕੋਈ ਥੋਟ ਛੱਡਣ ਲੱਗੇ, ਸੋਚਿਆ ਕਰੋ ਕਿ ਇਹ ਸੋਚ ਜਿਹੜੀ ਹੈਗੀ ਹੈ, ਇਹਨੇ ਐਦਾਂ ਮਲਟੀਪਲਾਈ ਹੋਣਾ ਨਾ ਕਿ ਆਪਣੇ ਘਰ ਘਰ ਤੱਕ ਪਹੁੰਚ ਜਾਣੀ ਹੈ। ਇਸ ਕਰਕੇ ਆਪਣੀ ਸਾਰਿਆਂ ਦੀ ਸਮਾਜ ਪ੍ਰਤੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ, ਬੀਇੰਗ ਇੱਕ ਜ਼ਿੰਮੇਵਾਰ ਨਾਗਰਿਕ, ਤੇ ਨਾਲ ਦੀ ਨਾਲ ਧਾਰਮਿਕ ਆਗੂ ਜਿਹੜੇ ਹੈਗੇ ਆ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈਗੀ ਹੈ।
ਹੂੰ
ਤੇ ਮੈਂ ਫਿਰ ਕਹਾਂ ਕਿ ਸਰਕਾਰ ਨੂੰ ਵੀ ਲੋੜੀਂਦੀਆਂ ਪਾਲਿਸੀ ਜਿਹੜੀਆਂ ਹੈਗੀਆਂ, ਜਿੱਥੇ ਵੀ ਕਮੀ ਹੈਗੀ ਹੈ, ਉਹਨੂੰ ਵਿਚਾਰ ਕੇ ਦੂਰ ਕਰਨਾ ਚਾਹੀਦਾ, ਤਾਂ ਕਿ ਸਾਡੇ ਜਿਹੜਾ ਸਮਾਜ ਹੈ ਉਹ ਇੱਕ ਉਹਦੇ ਅੰਦਰ ਇਨਸਾਨੀਅਤ ਜਿਹੜੀ ਹੈਗੀ ਹੈ ਨਾ, ਉਹ ਮਤਲਬ ਸਟਰੋਂਗ ਬਣ ਸਕੇ।
ਹੂੰ ਸਟਰੋਂਗ ਬਣ ਸਕਦਾ।
ਇਨਸਾਨ ਦੇ ਅੰਦਰ ਹੋਰ ਬਹੁਤ ਕੁਝ ਹੈ, ਕੁਦਰਤ ਨੇ ਇੰਨਾ ਕੁਝ ਬਣਾਇਆ, ਇੱਕ ਇਨਸਾਨ ਬਣਾਤਾ, ਪਰ ਇਨਸਾਨੀਅਤ ਖਤਮ ਹੋ ਗਈ। ਤੇ ਜੇ ਇਨਸਾਨੀਅਤ ਡਾਕਟਰ ਦੇ ਅੰਦਰ ਮਤਲਬ ਉਹ ਐਟੀਟਿਊਡ ਡਾਕਟਰ ਵਾਲਾ ਖਤਮ ਹੋ ਜੇ, ਤੇ ਫਿਰ ਪੇਸ਼ੈਂਟ ਦਾ ਬਣੂਗਾ ਕੀ?
ਹੂੰ ਬਿਲਕੁਲ, ਬਣੂਗਾ ਕੀ?
ਤੇ ਇਸ ਕਰਕੇ ਜੇਕਰ ਇਨਸਾਨ ਦੇ ਅੰਦਰ ਇਨਸਾਨੀਅਤ ਵਾਲਾ ਐਟੀਟਿਊਡ ਖਤਮ ਹੋ ਜੇ, ਤੇ ਫਿਰ ਇਨਸਾਨ ਕਹੇ ਮੈਂ ਲਾਈਫ ਨੂੰ ਇੰਜੋਏ ਕਰ ਲੂੰਗਾ, ਤੇ ਉਹ ਇੰਜੋਏ ਨਹੀਂ ਕਰ ਸਕਦਾ, ਤੇ ਹਮੇਸ਼ਾ ਆਪ ਵੀ ਪਰੇਸ਼ਾਨ, ਤੇ ਜਦੋਂ ਜ਼ਿੰਦਗੀ ਨੂੰ ਅਲਵਿਦਾ ਕਹਿਣਾ ਹੈ ਨਾ, ਔਰ ਬਹੁਤ ਪਰੇਸ਼ਾਨ ਹੋ ਕੇ ਮਰੂਗਾ।
ਹੂੰ
ਬਹੁਤ ਵੱਡੇ ਪੱਧਰ ਤੇ ਇਸ ਗੱਲ ਨੂੰ ਦੇਖਿਆ ਗਿਆ, ਸੁਣਿਆ ਜਾ ਰਿਹਾ ਹੈ।
ਹੂੰ ਝੋਰਿਆਂ ਦੇ ਨਾਲ। ਹੂੰ
ਤੇ ਮੈਂ ਤਾਂ ਬਹੁਤ ਨੇੜੇ ਹੋ ਕੇ ਇਸ ਨੂੰ ਜਾਣਨ ਦੀ ਕੋਸ਼ਿਸ਼ ਕਰਦਾ ਵੀ ਕਿਹੜੇ ਡਾਇਲੋਗ ਹੁੰਦੇ ਆ ਜਦੋਂ ਬੰਦਾ ਸੰਸਾਰ ਤੋਂ ਜਾਂਦਾ। ਬੜਾ ਸਰਵੇ ਹੋਇਆ, ਕਹਿੰਦੇ ਮੈਂ ਕੁਝ ਚੰਗਾ ਕਰਨਾ ਚਾਹੁੰਦਾ ਸੀ ਪਰ ਸਮਾਂ ਨਹੀਂ ਬਚਿਆ, ਕਿਉਂਕਿ ਅੰਦਰ ਫਿਰ ਵੀ ਇਨਸਾਨ ਦੇ ਅੰਦਰ ਇਨਰ ਵੌਇਸ ਜਿਹੜੀ ਹੈਗੀ ਹੈ ਨਾ, ਹਰ ਇੱਕ ਨੂੰ ਅੰਦਰੋਂ, ਜਿਹਨੂੰ ਆਤਮਾ ਦੀ ਆਵਾਜ਼ ਕਹਿੰਦੇ, ਜ਼ਮੀਰ ਦੀ ਆਵਾਜ਼ ਹੈ, ਆਉਂਦੀ ਤਾਂ ਹੈਗੀ ਹੈ ਅੰਤਰਾਤਮਾ ਚੋਂ ਵੀ ਮੈਂ ਚੰਗਾ ਨਹੀਂ ਕਰ ਸਕਿਆ।
ਹੂੰ ਸਮਾਂ ਨਹੀਂ ਬਚਿਆ। ਹੂੰ ਹੂੰ ਹਾਂ, ਅੰਤਰਾਤਮਾ ਬੋਲਦਾ। ਹੂੰ ਹੂੰ
ਬਹੁਤ ਜਗ੍ਹਾ ਹਿਸਟਰੀ ਚ ਆਉਂਦਾ ਵੀ ਔਰੰਗਜ਼ੇਬ ਨੇ ਵੀ ਮਹਿਸੂਸ ਕੀਤਾ ਵੀ ਮੈਂ ਚੰਗਾ ਨਹੀਂ ਕਰ ਸਕਿਆ।
ਨਹੀਂ ਕਰ ਸਕਿਆ।
ਤੇ ਇਸ ਕਰਕੇ ਮੈਨੂੰ ਲੱਗਦਾ ਵੀ ਜਦੋਂ ਵੀ ਅਸੀਂ ਜੋ ਕੁਝ ਕਰਦੇ ਹਾਂ ਨਾ ਵੀ ਮੈਨੂੰ ਕੀ, ਫਿਰ ਪਛਤਾ ਕੇ ਮਰਾਂਗੇ, ਬੋਝ ਰੱਖ ਕੇ ਜੀਵਾਂਗੇ ਤੇ ਬੋਝ ਲੈ ਕੇ ਹੀ ਸੰਸਾਰ ਨੂੰ ਅਲਵਿਦਾ ਕਵਾਂਗੇ, ਕੀ ਕਰਨਾ ਇਸ ਪੈਸੇ ਨੂੰ।
ਹੂੰ ਹੂੰ
ਇਸ ਕਰਕੇ ਸੰਸਾਰ ਤੇ ਰੱਬ ਨੇ ਏਬਲ ਬੋਡੀ ਦਿੱਤੀ ਹੈ ਨਾ, ਹੁਣ ਤੱਕ ਏਬਲ ਰੱਖਿਆ ਸਾਨੂੰ, ਤਾਂ ਕਮ ਸੇ ਕਮ ਇਸ ਸੰਸਾਰ ਦੇ ਵਿੱਚ ਜਿਹੜਾ ਨਾ ਇਹਨੂੰ ਸਵਾਰਨ ਦੇ ਲਈ, ਸ਼ਿੰਗਾਰਨ ਦੇ ਵਿੱਚ ਆਪਣਾ ਯੋਗਦਾਨ ਪਾਉਣਾ, ਇਹ ਸਾਡੀ ਨੈਤਿਕ ਡਿਊਟੀ ਬਣਦੀ ਹੈ, ਸਾਡੀ ਬੀਇੰਗ ਇਨਸਾਨ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਵੀ ਸਮਾਜ ਨੂੰ ਅਸੀਂ ਵਿਗਾੜਨ ਦੇ ਵਿੱਚ ਨਹੀਂ, ਸਵਾਰਨ ਦੇ ਵਿੱਚ ਜਿਹੜਾ ਇੱਕ ਕੋਸ਼ਿਸ਼ ਤਾਂ ਕੀਤੀ ਹੈ ਨਾ।
ਹੂੰ ਜੀ। ਹੂੰ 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 ਹੂੰ
ਇਸ ਕਰਕੇ ਮੈਂ ਉਹਨਾਂ ਲਈ ਇਹੀ ਜਵਾਬ ਦੇਣਾ ਚਾਹੁੰਦਾ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਵੀ ਸਾਨੂੰ ਕੀ, ਮੈਂ ਇਹ ਕਹਿਣਾ ਚਾਹੁੰਦਾ ਵੀ ਤੁਹਾਡੇ ਘਰ ਤੱਕ ਘੁੰਮ ਕੇ ਆਉਣੀ ਹੈ ਗੱਲ।
ਜੀ, ਸਾਨੂੰ ਕੀ। ਹਾਂ, ਬਿਲਕੁਲ। ਲਾਸਟ ਸਵਾਲ ਦੇ ਨਾਲ ਆਪਾਂ ਸਮਾਪਤੀ ਵੱਲ ਨੂੰ ਵਧਾਂਗੇ। ਸ਼ਮਸ਼ੇਰ ਜੀ, ਜਿਵੇਂ ਸੋਸ਼ਲ ਮੀਡੀਆ ਦੀ ਆਪਾਂ ਇਹ ਗੱਲ ਕਰ ਹੀ ਰਹੇ ਹਾਂ ਤੇ ਪਿਛਲੇ ਸਮੇਂ ਦੇ ਵਿੱਚ ਅਮਰੀਕਾ ਦੇ ਵਿੱਚੋਂ ਜਿਹੜੀਆਂ ਕਾਰਵਾਈਆਂ ਹੋਈਆਂ, ਉਹ ਸ਼ਾਇਦ ਸੋਸ਼ਲ ਮੀਡੀਆ ਦਾ ਹੀ ਇੱਕ ਉੱਥੇ ਰੂਪ ਜਿਹੜਾ ਵੇਖਣ ਨੂੰ ਮਿਲਿਆ। ਜਦੋਂ ਬਾਰਡਰ ਦੇ ਉੱਪਰ ਅਵੈਧ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲਾ ਹੋਇਆ ਤਾਂ ਉੱਥੇ ਪੱਟਾਂ ਦੇ ਉੱਪਰ ਥਾਪੀਆਂ ਮਾਰੀਆਂ ਜਾਂਦੀਆਂ ਨੇ, ਸ਼ਾਇਦ ਇਦਾਂ ਦੀਆਂ ਚੀਜ਼ਾਂ ਉੱਧਰਲੀ ਸਰਕਾਰ ਦੇ ਵੱਲੋਂ ਵੇਖੀਆਂ ਵਿਚਾਰੀਆਂ ਗਈਆਂ। ਤੇ ਗੱਲ ਫਿਰ ਉੱਥੇ ਆ ਕੇ ਢੁਕਦੀ ਹੈ ਕਿ ਆਪਣੇ ਆਪ ਨੂੰ ਚੰਗਾ ਦਿਖਾਉਣ ਦੇ ਲਈ, ਆਪਣੇ ਆਪ ਨੂੰ ਬਹਾਦਰ ਮਹਾਨ ਦਿਖਾਉਣ ਦੇ ਲਈ ਉੱਥੇ ਥਾਪੀ ਮਾਰੀ ਗਈ ਜਿਹੜੀ ਆ, ਉਹ ਬਾਅਦ ਦੇ ਵਿੱਚ 40 40 50 50 ਲੱਖ ਦੇ ਨੁਕਸਾਨ ਵੀ ਬਣੇ। ਤੇ ਇੱਥੇ ਆ ਕੇ ਕਿਹੜੇ ਹਾਲਾਤਾਂ ਦੇ ਵਿੱਚ ਉਹ ਨੌਜਵਾਨ ਰਹਿ ਰਹੇ ਨੇ, ਉਹਦੇ ਬਾਰੇ ਵੀ ਆਪਾਂ ਨੂੰ ਜਾਣਕਾਰੀਆਂ ਨੇ। ਉਹ ਸਾਰੀ ਚੀਜ਼ ਵੀ ਸੋਸ਼ਲ ਮੀਡੀਆ ਦੇ ਨਾਲ ਹੀ ਜੁੜਦੀ ਹੈ। ਉਹਨਾਂ ਲੋਕਾਂ ਨੂੰ ਤੁਹਾਡਾ ਕੀ ਸੁਨੇਹਾ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਗੱਲ ਸਾਰਿਆਂ ਲਈ ਇੱਕੋ ਹੀ ਹੈ। ਮਤਲਬ ਯਾਰ, ਮੈਂ ਉਹੀ ਗੱਲ ਕਹਿਣਾ ਚਾਹੁੰਦਾ ਵੀ ਜਿੱਦਾਂ ਗੱਲ ਉਹੀ ਆ ਗਈ ਵੀ ਇੱਕ ਬੰਦਾ ਬਹੁਤ ਵੱਡਾ ਪੈਲੇਸ ਬੁੱਕ ਕਰਕੇ ਤੇ ਜਿਹੜਾ ਆਪਣੇ ਆਪ ਨੂੰ ਪੈਸੇ ਵਾਲਾ ਸਿੱਧ ਕਰਦਾ, ਕਹਿੰਦਾ ਮੈਂ ਇੰਨੇ ਬੰਦੇ ਇਕੱਠੇ ਕਰਨੇ ਆ ਤੇ ਮੇਰੇ ਪਿੱਛੇ ਕਿੰਨੇ ਲੋਕ ਹੈਗੇ ਆ, ਸਰਕਾਰ ਤੋਂ ਵੀ ਮੇਰੇ ਕੋਲ ਜਿਹੜੇ ਦਰਬਾਰ ਤੋਂ ਇੰਨੇ ਲੋਕ ਆ ਗਏ। ਕਾਹਦੀ ਮਤਲਬ ਕੀ ਸਿੱਧ ਕਰਨਾ ਚਾਹੁੰਦੇ ਹੋ ਤੁਸੀਂ ਇਸ ਚੀਜ਼ ਦੇ ਨਾਲ? ਮਤਲਬ ਥਾਪੀ ਮਾਰ ਕੇ ਕੀ ਸਿੱਧ ਕਰਨਾ ਚਾਹੁੰਦੇ ਹੋ? ਲੋਕ ਤਾਂ ਯਾਰ ਤੁਹਾਡੇ ਸਾਹਮਣੇ ਰਾਤ ਨੂੰ ਭੁੱਖੇ ਸੌਂਦੇ ਆ, ਤੁਸੀਂ ਥਾਪੀਆਂ ਮਾਰਦੇ ਹੋ। ਲਾਹਨਤ ਆ ਯਾਰ ਐਸੀ ਥਾਪੀ ਦੇ ਉੱਤੇ, ਲਾਹਨਤ ਤਾਂ ਮਤਲਬ ਐਸੇ ਮਤਲਬ ਆਪਣੇ ਆਪ ਨੂੰ ਅਮੀਰ ਸਿੱਧ ਕਰਨ ਦੇ ਉੱਤੇ। ਜੇ ਤੁਸੀਂ ਅਮੀਰ ਹੋ, ਮਤਲਬ ਸਾਡੇ ਸਾਹਮਣੇ ਭੁੱਖ ਨਾਲ ਬੰਦਾ ਸਾਡਾ ਸਮਾਜਿਕ ਪਰਿਵਾਰ ਦਾ ਮੈਂਬਰ ਮਰ ਜੇ, ਫਿਰ ਮੰਦਰਾਂ, ਗੁਰਦੁਆਰੇ, ਮਸਜਿਦ ਚ, ਰੱਬ ਦੇ ਘਰਾਂ ਦੇ ਵੀ ਜਾਣ ਦਾ ਕੋਈ ਮਾਇਨਾ ਰਹਿ ਗਿਆ? ਰੱਬ ਦੇ ਬੰਦੇ ਆਪਣੇ ਸਾਹਮਣੇ ਕਈ ਬੰਦੇ ਕੁਪੋਸ਼ਣ ਦਾ ਸ਼ਿਕਾਰ ਹੋ ਰਹੇ ਆ, ਪੇਟ ਭਰ ਕੇ ਰੋਟੀ ਮਿਲਦੀ ਨਹੀਂ ਹੈਗੀ, ਬਿਮਾਰੀ ਦਾ ਸ਼ਿਕਾਰ ਹੋ ਜਾਂਦੇ। ਰਾਤ ਨੂੰ ਭੁੱਖੇ ਸੌਣ ਵਾਲੇ ਕਿੰਨੇ ਆ, ਇਲਾਜ ਤੋਂ ਬਿਨਾਂ ਮਰਨ ਵਾਲੇ ਕਿੰਨੇ ਆ, ਤੇ ਯਾਰ ਐਜੂਕੇਸ਼ਨ ਨੂੰ ਤਰਸਣ ਵਾਲੇ ਕਿੰਨੇ ਆ, ਰੁਜ਼ਗਾਰ ਨੂੰ ਤਰਸਣ ਵਾਲੇ ਕਿੰਨੇ ਆ। ਕਿੰਨੀ ਜ਼ਿਆਦਾ ਮਹਿੰਗਾਈ, ਅੱਜ ਲੋਕ ਮਤਲਬ ਮੁੱਢਲੀਆਂ ਲੋੜਾਂ ਨੂੰ ਤਰਸ ਰਹੇ ਆ ਤੇ ਅਸੀਂ ਥਾਪੀਆਂ ਮਾਰਦੇ ਆ ਤੇ ਦੂਜੇ ਪਾਸੇ ਅਸੀਂ ਇੰਨੇ ਵੱਡੇ ਵੱਡੇ ਖਰਚੇ ਕਰਕੇ ਆਪਣੇ ਆਪ ਨੂੰ ਅਮੀਰ ਸਿੱਧ ਕਰਨਾ ਚਾਹੁੰਦੇ ਆ। ਇਹ ਅਮੀਰੀ ਜਿਹੜੀ ਹੈ ਦਿਲ ਦੀ ਅਮੀਰੀ ਹੋਇਆ ਕਰਦੀ ਹੈ, ਪੈਸੇ ਦੀ ਅਮੀਰੀ ਤਾਂ ਜਿਹੜੀ ਹੈਗੀ ਹੈ, ਮੈਂ ਹੁਣ ਕੀ ਨਾਮ ਲਵਾਂ ਕਿ ਮੇਰਾ ਮਤਲਬ ਸਮਝ ਗਏ ਹੋਣੇ ਆ।
ਬਿਲਕੁਲ।
ਵੀ ਇਸ ਕਰਕੇ ਮੈਨੂੰ ਲੱਗਦਾ ਸਾਨੂੰ ਵਿਚਾਰਨ ਦੀ ਲੋੜ ਹੈਗੀ ਹੈ ਇਹਨਾਂ ਗੱਲਾਂ ਨੂੰ। ਉਹ ਦਿਨ ਦੂਰ ਨਹੀਂ ਹੈਗੇ, ਇਹ ਚੀਜ਼ ਸਾਨੂੰ ਬਰਬਾਦ ਕਰ ਦੇਗੀ। ਔਰ ਜੇ ਸਾਡੇ ਅੰਦਰ ਇਨਸਾਨੀਅਤ ਦੇ ਆਧਾਰ, ਸਾਡੇ ਕੰਮਾਂ ਨੇ ਦੱਸ ਦੇਣ, ਥਾਪੀ ਮਾਰਨ ਦੀ ਕੀ ਲੋੜ ਹੈ?
ਬਿਲਕੁਲ।
ਜੇ ਜਿਹੜੇ ਲਾਈਕ ਸਾਡੇ ਕੰਮ, ਜੇ ਸਾਨੂੰ ਆਪਣੇ ਕੰਮਾਂ ਤੇ ਵਿਸ਼ਵਾਸ ਨਹੀਂ ਹੈ ਤੇ ਸਾਨੂੰ ਫਿਰ ਜਿਹੜੇ ਲੋਕਾਂ ਦੇ ਕੰਮ ਨਾ ਨਾ ਹੋਣ, ਉਹਨਾਂ ਨੂੰ ਐਦਾਂ ਦੱਸਣਾ ਪੈਂਦਾ, ਰੌਲਾ ਪਾਉਣਾ ਪੈਂਦਾ ਹੈ ਤੇ ਆਪਣੇ ਆਪ ਨੂੰ ਵੀ ਅਸੀਂ ਬਹੁਤ ਵੱਡੇ ਆ ਤੇ ਉਹਦੇ ਲਈ ਅਡੰਬਰ ਰਚਣੇ ਪੈਂਦੇ ਆ।
ਰੌਲਾ ਪਾਉਣਾ ਪੈਂਦਾ।
ਪਰ ਜਿਹੜੇ ਇਨਸਾਨ ਦੇ ਕੰਮ ਹੋਣ ਤਾਂ ਕੰਮ ਹੀ ਦੱਸ ਦਿੰਦੇ ਹੁੰਦੇ ਵੀ ਇਨਸਾਨ ਕੀ ਚੀਜ਼ ਹੈਗੀ। ਇਸ ਕਰਕੇ ਦੁਨੀਆ ਦੇ ਵਰਲਡ ਦੇ ਹਿਸਟਰੀ ਦੇ ਵਿੱਚ ਜਿਹੜੇ ਕੰਮਾਂ ਕਰਕੇ ਮਹਾਨ ਸੀ, ਗੱਲਾਂ ਕਰਕੇ ਤਾਂ ਬਹੁਤ ਮਹਾਨ ਸੀ ਜਾਂ ਅਡੰਬਰ ਰਚ ਕੇ ਬਹੁਤ ਮਹਾਨ ਹੋ ਜਾਂਦੇ ਆ, ਪਰ ਜਿਹੜੇ ਕੰਮਾਂ ਕਰਕੇ ਮਹਾਨ ਆ, ਅੱਜ ਤੱਕ ਅਸੀਂ ਸ਼ਹੀਦ ਭਗਤ ਸਿੰਘ ਹੋਣਾਂ ਦੀਆਂ ਯਾਰ ਜਿਹੜੇ ਰੱਬ ਦੇ ਭਗਤ ਹੈ, ਜਿਨ੍ਹਾਂ ਨੇ ਸਮਾਜ ਨੂੰ ਪਰਿਵਾਰ ਸਮਝ ਕੇ ਆਪਣਾ ਸਾਰਾ ਕੁਝ ਹੀ ਵਾਰ ਦਿੱਤਾ ਉਹਨੂੰ ਸਵਾਰਨ ਤੇ ਸ਼ਿੰਗਾਰਨ ਦੇ ਲਈ, ਤੇ ਉਹਨਾਂ ਨੂੰ ਅੱਜ ਵੀ ਕਿਤਾਬਾਂ ਚੋਂ ਲੇਖ ਪੜ੍ਹਦੇ ਆ, ਸੈਮੀਨਾਰ ਕਰ ਕਰਕੇ ਸਾਨੂੰ ਮੋਟੀਵੇਸ਼ਨ, ਮਤਲਬ ਪ੍ਰੇਰਨਾ ਤੇ ਉਤਸ਼ਾਹ ਮਿਲਦਾ ਹੈ।
ਵਾਰ ਦਿੱਤਾ।
ਉਹ ਮਰ ਕੇ ਵੀ ਨਹੀਂ ਮਰਦੇ। ਅਸੀਂ ਚੱਲਦੇ ਫਿਰਦੇ ਐਸੇ ਮੁਰਦੇ ਹੈਗੇ ਆ ਜਿਹੜੇ ਕਿ ਹੋਰ ਨੂੰ ਤਾਂ ਕੀ ਸਵਾਰਨਾ ਸੀ ਸਮਾਜ ਨੂੰ, ਅਸੀਂ ਆਪਣੇ ਆਪ ਨੂੰ ਨਹੀਂ ਸਵਾਰ ਸਕੇ। ਇਸ ਗੱਲ ਨੂੰ ਵਿਚਾਰਨਾ ਜ਼ਰੂਰ ਚਾਹੀਦਾ ਅਸੀਂ ਕਿਸ ਕੈਟਾਗਰੀ 'ਚ ਆਏ। ਆਪਣੀ ਕਰੈਕਟਰ ਵੱਲ, ਆਪਣੀ ਸੋਚ ਵੱਲ ਜ਼ਰੂਰ ਧਿਆਨ ਮਾਰਨਾ ਚਾਹੀਦਾ ਹੈਗਾ ਤੇ ਆਪਣੇ ਆਪ ਨੂੰ ਸਵਾਲ ਵੀ ਕਰਨਾ ਚਾਹੀਦਾ ਹੈਗਾ, ਅੰਦਰ ਦੀ ਆਵਾਜ਼ ਵੀ ਸੁਣਨੀ ਚਾਹੀਦੀ ਹੈ ਵੀ ਹੇ ਮਨ, ਵੀ ਜ਼ਿੰਦਗੀ ਦੇ ਰਸਤੇ ਵਿੱਚ ਰੁਕ ਕੇ ਤਾਂ ਵੇਖ।
ਰੁਕ ਕੇ ਤਾਂ ਵੇਖ ਵੀ ਇਨਸਾਨਾਂ ਵਾਲਾ ਰਾਹ ਕਿਤੇ ਦੂਰ ਰਹਿ ਗਿਆ। ਸੁਣ ਜਰਾ ਅੰਦਰਲੀ ਆਵਾਜ਼ ਨੂੰ, ਜ਼ਮੀਰ ਦੀ ਆਵਾਜ਼ ਨੂੰ ਸੁਣ ਕੇ ਤਾਂ ਵੇਖ ਵੀ ਵਹਿਣਾਂ ਵਿੱਚ ਵਹਿੰਦਾ ਤੂੰ ਕਿੱਥੇ ਆ ਗਿਆ, ਕਿਹੋ ਜਿਹੀ ਸੋਚ ਦਾ, ਕਿਹੋ ਜਿਹੇ ਕਰੈਕਟਰ ਦਾ ਮਾਲਕ ਬਣ ਗਿਆ, ਵੀ ਤੈਨੂੰ ਆਪਣੇ ਆਪ ਨੂੰ ਸਿੱਧ ਕਰਨ ਦੇ ਲਈ ਇੰਨਾ ਰੌਲਾ ਪਾਉਣਾ ਪੈਂਦਾ ਹੈ, ਕਿਹੋ ਜਿਹੀ ਸੋਚ ਦਾ ਮਾਲਕ ਬਣ ਗਿਆ ਹੈ। ਇਹ ਜ਼ਰੂਰ ਵਿਚਾਰਨਾ ਚਾਹੀਦਾ।
ਜੀ, ਸੋ ਜਿਸ ਤਰੀਕੇ ਦੇ ਨਾਲ ਇਸ ਅੱਜ ਪ੍ਰੋਗਰਾਮ ਦੇ ਵਿੱਚ ਵਿਚਾਰ ਗੋਸ਼ਟੀ ਹੋਈ ਤੇ ਇਸ ਵਿਚਾਰਾਂ ਦੇ ਵਿੱਚੋਂ ਇੱਕ ਚੀਜ਼ ਸਪਸ਼ਟ ਰੂਪ ਦੇ ਵਿੱਚ ਨਿਕਲੀ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਜਾਂ ਫਿਰ ਸਾਡੇ ਆਲੇ ਦੁਆਲੇ ਦੇ ਵਿੱਚ ਤਮਾਮ ਵਾਪਰਦੀਆਂ ਚੀਜ਼ਾਂ ਜਿਹੜੀਆਂ ਨੇ, ਅੱਜ ਤਾਂ ਹੋ ਸਕਦੀਆਂ ਨੇ ਕਿ ਸਾਡੇ ਮਨੋਰੰਜਨ ਦਾ ਸਾਧਨ ਹੋਣ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਪ੍ਰਭਾਵ ਜਿਹੜੇ ਨੇ ਉਹ ਬਹੁਤ ਵੱਡੇ ਪੱਧਰ ਦੇ ਉੱਪਰ ਨਾ ਪੱਖੀ ਵੀ ਪੈ ਸਕਦੇ ਨੇ। ਸੋ ਇਸ ਗੱਲਬਾਤ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਜ਼ਰੂਰ ਕਰਨਾ। ਸੋ ਸ਼ਮਸ਼ੇਰ ਜੀ, ਤੁਸੀਂ ਸਮਾਂ ਦਿੱਤਾ, ਬੈਠੇ ਗੱਲਬਾਤ ਕੀਤੀ ਤੇ ਤਮਾਮ ਵਿਚਾਰ ਜਿਹੜੇ ਨੇ ਦਰਸ਼ਕਾਂ ਦੇ ਨਾਲ ਸਾਡੇ ਨਾਲ ਸਾਂਝੇ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ, ਧੰਨਵਾਦ ਤੁਹਾਡਾ ਵੀ ਤੁਸੀਂ ਇਹ ਹਰ ਇੱਕ ਬੰਦੇ ਦੀ, ਘਰ ਘਰ ਦੀ ਨਹੀਂ, ਇਕੱਲੇ ਇਕੱਲੇ ਬੰਦੇ ਦੀ ਲੋੜ ਅੱਜ ਵਿਚਾਰਨ ਦੀ, ਵੀ ਹਰ ਇੱਕ ਚੀਜ਼ ਨੂੰ ਜਿਹੜਾ ਹੈ ਵੀ ਉਹਦੀ ਸੁਚੱਜੀ ਵਰਤੋਂ ਹੋਊਗੀ ਤੇ ਉਹਦੇ ਸ਼ਾਨਦਾਰ ਰਿਜ਼ਲਟ ਨਿਕਲਣਗੇ। ਇਹਦੇ ਉੱਤੇ ਬਹੁਤ ਵਿਚਾਰ ਕਰਨ ਦੀ ਲੋੜ ਹੈ। ਤੁਸੀਂ ਵਿਚਾਰ ਕੀਤੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।